ਨਮਸਕਾਰ, ਸਵਾਗਤ ਹੈ Pratap Academy ਦੇ ਪਲੇਟਫਾਰਮ ਤੇ। ਅੱਜ ਦਾ ਇਹ ਸੈਸ਼ਨ ਡੈਡੀਕੇਟਡ ਹੈ ਉਹਨਾਂ ਸਟੂਡੈਂਟਸ ਨੂੰ ਜਿਨ੍ਹਾਂ ਦਾ ਕੱਲ ਐਗਜ਼ਾਮ ਹੈ, ਯਾਨੀ ਕਿ 22nd of ਦਸੰਬਰ ਨੂੰ ਕਲਰਕ ਦਾ ਜਿਨ੍ਹਾਂ ਸਟੂਡੈਂਟਸ ਦਾ ਐਗਜ਼ਾਮ ਹੈ, ਉਹਨਾਂ ਦੇ ਆਖਰੀ ਦਿਨ ਦੀ ਸਟ੍ਰੈਟਜੀ ਕੀ ਹੋਊਗੀ। ਤੁਸੀਂ ਕਹੋਗੇ, ਸਰ, ਸਟ੍ਰੈਟਜੀ ਤਾਂ 3 ਮਹੀਨਿਆਂ ਦੀ ਹੁੰਦੀ ਹੈ, ਇੱਕ ਦਿਨ ਦੀ ਕਿਹੜੀ ਸਟ੍ਰੈਟਜੀ ਹੁੰਦੀ ਹੈ? ਸਟ੍ਰੈਟਜੀ ਇੱਕ ਦਿਨ ਪਹਿਲਾਂ ਦੀ ਵੀ ਹੁੰਦੀ ਹੈ। ਐਗਜ਼ਾਮ ਦੇ ਵਿੱਚ ਤੁਹਾਡੀ 50% ਸਕਸੈਸ ਇਸ ਚੀਜ਼ ਤੇ ਨਿਰਭਰ ਕਰਦੀ ਹੈ ਤੁਸੀਂ ਪੜ੍ਹਿਆ ਕਿੰਨਾ ਹੈ, ਕਿੰਨਾ ਜ਼ਿਆਦਾ ਡੇਟਾ ਤੁਸੀਂ ਕਲੈਕਟ ਕੀਤਾ ਹੈ। 50% ਤੁਹਾਡੀ ਐਗਜ਼ਾਮ ਦੇ ਵਿੱਚ ਸਕਸੈਸ ਇਸ ਚੀਜ਼ ਤੇ ਨਿਰਭਰ ਕਰਦੀ ਹੈ ਕਿ ਲਾਸਟ ਡੇ ਤੁਸੀਂ ਕਿਸ ਪ੍ਰਕਾਰ ਦਾ ਮਾਈਂਡਸੈਟ ਰੱਖਿਆ, ਜੰਗ ਤੋਂ ਪਹਿਲਾਂ ਤੁਹਾਡਾ ਕਿਸ ਪ੍ਰਕਾਰ ਦਾ ਮਾਈਂਡਸੈਟ ਸੀ, ਮੋਟੀਵੇਟਡ ਸੀ ਜਾਂ ਡੀਮੋਟੀਵੇਟ ਸੀ। ਤੇ 50% ਦਾ ਅੱਧਾ ਹਿੱਸਾ ਇਹ ਡਿਪੈਂਡ ਕਰਦਾ ਹੈ ਕਿ ਐਗਜ਼ਾਮ ਡੇ ਵਾਲੇ ਦਿਨ ਤੁਸੀਂ ਕਿਸ ਪ੍ਰਕਾਰ ਨਾਲ ਪਰਫਾਰਮ ਕੀਤਾ। ਇਤਿਹਾਸ ਗਵਾਹ ਹੈ ਕਿ ਕਈ ਵਾਰ ਐਸਾ ਹੋਇਆ ਹੈ, ਬਹੁਤ ਵੱਡੀਆਂ ਸੈਨਾਵਾਂ ਨੂੰ ਛੋਟੀ ਜਿਹੀ ਟੁਕੜੀ ਨੇ ਹਰਾਤਾ। ਕਿਉਂ ਹਰਾਇਆ? ਕਿਉਂਕਿ ਉਹਨਾਂ ਦਾ ਮਾਈਂਡਸੈਟ ਮਜ਼ਬੂਤ ਸੀ। ਤਾਂ ਉਸੇ ਹੀ ਮਾਈਂਡਸੈਟ ਦੀ ਗੱਲ ਕਰਾਂਗੇ, ਕਿਸ ਪ੍ਰਕਾਰ ਦੇ ਨਾਲ ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਮਾਈਂਡਸੈਟ ਹੋਣਾ ਚਾਹੀਦਾ ਹੈ। ਅਗਰ ਤੁਸੀਂ ਸਿੰਸੀਅਰ ਸਟੂਡੈਂਟ ਹੋ ਤਾਂ ਰਾਈਟ now ਜ਼ਰੂਰ ਤੁਹਾਡੇ ਮਨ ਦੇ ਵਿੱਚ ਐਂਜ਼ਾਈਟੀ, ਫੀਅਰ, ਡਾਊਟਸ, ਡਰ ਆ ਰਿਹਾ ਹੋਊਗਾ, ਜੋ ਕਿ ਬਿਲਕੁਲ ਨਾਰਮਲ ਹੈ, ਕਿਉਂਕਿ ਮੈਂ ਖੁਦ ਐਗਜ਼ਾਮ ਦੇ ਚੁੱਕਿਆ, ਮੈਨੂੰ ਪਤਾ ਹੈ ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਬਟਰਫਲਾਈਜ਼ ਇਨ ਸਟਮਕ ਵਾਲਾ ਜੋ ਈਡੀਅਮ ਹੈ ਉਹ ਹੁੰਦਾ ਹੈ। ਪਰ ਇਹਦਾ ਸੋਲੂਸ਼ਨ ਕੀ ਹੈ? ਐਂਜ਼ਾਈਟੀ ਅਗਰ ਜ਼ਰੂਰਤ ਤੋਂ ਜ਼ਿਆਦਾ ਹੋ ਜੇ ਤਾਂ ਤੁਹਾਡੀ ਪ੍ਰੋਡਕਟਿਵਿਟੀ ਘਟਾ ਦਿੰਦੀ ਹੈ, ਤੁਹਾਡਾ ਮਨ ਪ੍ਰੋਪਰ ਕੰਮ ਨਹੀਂ ਕਰ ਪਾਏਗਾ, ਤੁਸੀਂ ਫੋਕਸ ਨਹੀਂ ਕਰ ਪਾਓਗੇ, ਕੈਲਕੂਲੇਸ਼ਨ ਦੀ ਦਿੱਕਤ ਹੋਏਗੀ। ਸਭ ਤੋਂ ਵੱਡੀ ਗੱਲ, ਅੱਜ ਦੇ ਦਿਨ ਅਗਰ ਤੁਸੀਂ ਜ਼ਿਆਦਾ ਐਂਸ਼ੀਅਸ ਹੋ ਗਏ, ਡਰ ਗਏ, ਤਾਂ ਤੁਹਾਨੂੰ ਰਾਤ ਨੂੰ ਸਲੀਪਲੈਸ ਫੀਲ ਹੋਊਗਾ, ਰਾਤ ਨੂੰ ਸੋ ਨਹੀਂ ਪਾਓਗੇ। ਅਗਰ ਤੁਸੀਂ ਰਾਤ ਨੂੰ ਸੁੱਤੇ ਨਾ, ਸਲੀਪ ਪ੍ਰੋਪਰ ਨਾ ਹੋਈ, ਤਾਂ ਅਗਲੇ ਦਿਨ ਤੁਹਾਡਾ ਮਾਈਂਡ ਇੰਨਾ ਫਰੈਸ਼ ਕੰਮ ਨਹੀਂ ਕਰੇਗਾ। ਤਾਂ ਇਹ ਚੀਜ਼ ਤੁਹਾਡੇ ਐਗਜ਼ਾਮ ਦੀ ਪਰਫਾਰਮੈਂਸ ਤੇ ਅਸਰ ਡਾਲੇਗਾ। ਤਾਂ ਤੁਸੀਂ ਇਸ ਐਂਜ਼ਾਈਟੀ ਨਾਮ ਦੇ ਦੁਸ਼ਮਣ ਨੂੰ ਹਰਾਣਾ ਹੈ। ਐਂਜ਼ਾਈਟੀ ਦਾ ਸੋਲੂਸ਼ਨ ਸਿੰਪਲੀ ਇਹ ਹੈ ਕਿ ਇਹਦੀ ਜੜ ਕੀ ਹੈ, ਕਿ ਤੁਸੀਂ ਡਰ ਕਿਉਂ ਰਹੇ ਹੋ? ਤੁਸੀਂ ਡਰ ਰਹੇ ਹੋ ਕਿਉਂਕਿ ਤੁਸੀਂ ਰਿਜ਼ਲਟ ਬਾਰੇ ਸੋਚ ਰਹੇ ਹੋ, ਮੇਰਾ ਕਲੀਅਰ ਹੋਏਗਾ ਜਾਂ ਨਹੀਂ ਹੋਊਗਾ, ਐਗਜ਼ਾਮ ਕਿਸ ਪ੍ਰਕਾਰ ਦਾ ਆਏਗਾ, ਡਿਫਿਕਲਟ ਆ ਗਿਆ ਫਿਰ, ਪੜ੍ਹੇ ਤੋਂ ਬਾਹਰ ਆ ਗਿਆ ਫਿਰ, ਅਗਰ ਨਾ ਕਰੈਕ ਹੋਇਆ ਤਾਂ ਮੈਂ ਘਰ ਕਿਸ ਪ੍ਰਕਾਰ ਨਾਲ ਮੂੰਹ ਦਿਖਾਊਂਗਾ। ਤਾਂ ਇਸ ਪ੍ਰਕਾਰ ਦੀ ਚੀਜ਼ਾਂ ਜੋ ਹੈ, ਰਿਜ਼ਲਟ ਬਾਰੇ ਸੋਚਣਾ, ਆਪਣੇ ਫਲ ਬਾਰੇ ਸੋਚਣਾ, ਉਹੀ ਡਰ ਲੈ ਕੇ ਆਂਦਾ ਹੈ। ਤਾਂ ਤੁਸੀਂ ਇਸ ਰਿਜ਼ਲਟ ਬਾਰੇ ਸੋਚਣਾ ਹੀ ਬੰਦ ਕਰ ਦਿਓ। ਤੁਸੀਂ ਬਸ ਪ੍ਰੋਸੈਸ ਤੇ ਫੋਕਸ ਕਰੋ, ਆਪਣੇ ਕਰਮ ਤੇ ਫੋਕਸ ਕਰੋ, ਜੋ ਤੁਸੀਂ ਕਰ ਸਕਦੇ ਹੋ ਤੁਸੀਂ ਉੱਤੇ ਫੋਕਸ ਕਰੋ। ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਰਿਵੀਜ਼ਨ ਕਰ ਸਕਦੇ ਹੋ, ਤੁਸੀਂ ਆਪਣੇ ਮਾਈਂਡ ਨੂੰ ਰਿਲੈਕਸ ਕਰ ਸਕਦੇ ਹੋ, ਉੱਤੇ ਫੋਕਸ ਕਰੋ। ਜੋ ਹੋਣਾ ਹੈ ਉਹਨੂੰ ਹੋਣ ਦਿਓ। ਇੱਕ ਵਾਰ ਬਿਲਕੁਲ ਨਿਸ਼ਚਿੰਤ ਹੋ ਜਾਓ ਕਿ ਇਹ ਸੋਚੋ ਕਿ ਜੋ ਮੈਂ ਕਰ ਸਕਦਾ ਸੀ ਉਹ ਮੈਂ ਕਰ ਲਿਆ, ਹੁਣ ਜੋ ਈਸ਼ਵਰ ਦੇ ਹੱਥ 'ਚ ਹੈ ਉਹ ਮੈਨੂੰ ਦੇ ਦੇਗਾ, ਜੋ ਦੇਗਾ ਵਧੀਆ ਹੈ। ਅਗਰ ਇਹ ਪੋਸਟ ਦੇਣੀ ਹੋਊਗੀ ਤਾਂ ਮੈਨੂੰ ਮਿਲ ਜੇਗੀ, ਅਗਰ ਨਹੀਂ ਮਿਲੇਗੀ ਮੈਨੂੰ ਇਹ ਤੋਂ ਵਧੀਆ ਪੋਸਟ ਮਿਲ ਜੇਗੀ। ਮਤਲਬ ਆਪਣੇ ਆਪ ਤੇ ਇੰਨਾ ਵਿਸ਼ਵਾਸ ਰੱਖੋ ਕਿ ਮੈਂ ਮਿਹਨਤ ਕੀਤੀ ਹੈ, ਠੀਕ ਹੈ। ਤਾਂ ਰਿਜ਼ਲਟ ਬਾਰੇ ਨਹੀਂ ਸੋਚਣਾ, ਤੁਸੀਂ ਕਹੋ ਕਿ ਜੋ ਹੋਏਗਾ ਉਹ ਵਧੀਆ ਹੀ ਹੈ।
ਜਿਹਨੇ ਇਹ ਸੋਚ ਲਿਆ, ਉਹਨੂੰ ਡਰ ਨਹੀਂ ਲੱਗੇਗਾ। ਕੁਝ ਲੋਕ ਐਸੇ ਨੇ ਕਿ ਐਗਜ਼ਾਮ ਤੋਂ ਪਹਿਲਾਂ ਇੰਨਾ ਜ਼ਿਆਦਾ ਡਰ ਜਾਂਦੇ ਆ ਤੇ ਰਾਤ ਨੂੰ ਸੋ ਨਹੀਂ ਪਾਉਂਦੇ, ਸਵੇਰੇ ਫਿਰ ਕੱਟ ਆਫ ਤੋਂ 2-3 ਮਾਰਕਸ ਤੋਂ ਰਹਿ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਮੈਂ ਖੁਦ ਰਹਿ ਚੁੱਕਿਆ, ਠੀਕ ਹੈ। ਤਾਂ ਐਂਜ਼ਾਈਟੀ ਦੇ ਨਾਲ ਜੋ ਰਿਸ਼ਤਾ ਹੈ ਮੇਰਾ ਵੀ ਕਾਫੀ ਪੁਰਾਣਾ ਹੈ, ਤੇ ਰਿਸ਼ਤਾ ਇਹਦਾ ਇਸ ਤਰੀਕੇ ਨਾਲ ਮੈਂ ਤੋੜਿਆ ਹੈ ਕਿ ਰਿਜ਼ਲਟ ਬਾਰੇ ਸੋਚਣਾ ਬੰਦ ਕਰਤਾ। ਹੁਣ ਮੈਂ ਐਂਜ਼ਾਈਟੀ ਥੋੜੀ ਘੱਟ ਰੱਖਦਾ। ਉਹਦਾ ਕਾਰਨ ਇਹ ਹੈ ਕਿ ਮੈਂ ਜੋ ਕਰ ਸਕਦਾ, do your best and leave the rest, ਇਹ ਫਿਲਾਸਫੀ ਹੈ। ਜੋ ਬੈਸਟ ਹੋ ਸਕਦਾ ਕਰ ਦੋ। ਜੋ ਚੀਜ਼ ਹੁਣ ਰਿਜ਼ਲਟ ਮੇਰੇ ਹੱਥ 'ਚ ਥੋੜੀ ਨਾ ਹੈ, ਜੋ ਹੋਣਾ ਹੈ ਇੱਕ ਐਂਡ ਤੱਕ ਮੇਰਾ ਕਰਮ ਹੈ, ਉਸ ਤੋਂ ਬਾਅਦ ਜੋ ਦੇਣਾ ਹੁੰਦਾ ਉਹ ਨਸੀਬ ਦਾ ਵੀ ਖੇਲ ਹੁੰਦਾ ਹੈ। ਸੋ ਉਹ ਛੱਡ ਦੋ, ਜੋ ਚੀਜ਼ ਆਪਣੇ ਹੱਥ 'ਚ ਹੈ ਨਹੀਂ ਉਹਦੇ ਬਾਰੇ ਸੋਚੋ ਹੀ ਨਾ, ਠੀਕ ਹੈ। ਤਾਂ ਐਂਜ਼ਾਈਟੀ ਨਹੀਂ ਹੋਊਗੀ। ਅਗਰ ਐਂਜ਼ਾਈਟੀ ਨਹੀਂ ਹੋਊਗੀ, ਤੁਸੀਂ ਜ਼ਿਆਦਾ ਬਿਹਤਰ ਪਰਫਾਰਮ ਕਰ ਪਾਓਗੇ, ਠੀਕ ਹੈ। ਐਗਜ਼ਾਮ ਤੋਂ ਪਹਿਲਾਂ ਤੁਸੀਂ ਇੱਕ ਦਿਨ ਅੱਜ ਕੀ ਕਰ ਸਕਦੇ ਹੋ? ਮੈਂ ਤਾਂ ਕਹਾਂਗਾ have a chill pill, stress ਲਓ ਹੀ ਨਾ, ਛੱਡ ਦੋ, ਸਾਰੀ ਕਿਤਾਬਾਂ ਬੰਦ ਕਰ ਦੋ, ਮੂਵੀਜ਼ ਦੇਖ ਲਓ, ਠੀਕ ਹੈ, ਥੋੜਾ ਬਹੁਤਾ ਘੁੰਮਣ ਫਿਰਨ ਚੱਲ ਜਾਓ, ਖਾਓ ਪੀਓ, ਐਸ਼ ਕਰੋ, ਸੋ ਜਾਓ, ਠੀਕ ਹੈ। ਮਿਊਜ਼ਿਕ ਸੁਣਨਾ, ਮਿਊਜ਼ਿਕ ਸੁਣ ਲਓ, ਮੈਡੀਟੇਸ਼ਨ ਕਰਨਾ, ਮੈਡੀਟੇਸ਼ਨ ਕਰ ਲਓ, ਈਸ਼ਵਰ ਨੂੰ ਯਾਦ ਕਰਨਾ, ਜੋ ਕਰਨਾ ਉਹ ਕਰ ਲਓ, ਠੀਕ ਹੈ। ਫਿਰ ਵੀ ਤੁਹਾਡਾ ਮਨ ਨਹੀਂ ਮੰਨਦਾ, ਪੜਨ ਦਾ ਜੀ ਕਰਦਾ ਹੈ, ਤਾਂ ਲਾਈਟ ਰੀਡਿੰਗ ਕਰੋ, ਬਹੁਤ ਜ਼ਿਆਦਾ ਇੰਟੈਂਸ ਨਾ ਪੜਨ ਬੈਠ ਜਾਇਓ, ਕੋਈ ਨਵਾਂ ਟੌਪਿਕ ਨਾ ਛੇੜ ਕੇ ਬੈਠ ਜਾਇਓ ਜਿੰਨ ਨਾਲ ਤੁਹਾਡੇ ਦਿਮਾਗ ਤੇ ਲੋਡ ਆ ਜਾਏਗਾ। ਸਿੰਪਲ ਜਿਹੀ ਗੱਲ ਹੈ, ਕੱਲ ਮੇਰਾ 100 ਮੀਟਰ ਦਾ ਇਵੈਂਟ ਹੈ, ਇੱਕ ਦਿਨ ਪਹਿਲਾਂ ਅਗਰ ਮੈਂ ਇੰਟੈਂਸ ਵਰਕਆਊਟ ਕਰ ਰਿਹਾ, ਮੈਂ ਬਹੁਤ ਸਟਰੋਂਗ ਲੈਗ ਵਰਕਆਊਟ ਲਗਾਤਾ, ਤਾਂ ਇਹਦੇ ਨਾਲ ਕੀ ਹੋਊਗਾ? ਮੈਂ ਥੱਕ ਜਾਵਾਂਗਾ, ਫਟੀਗ ਹੋ ਜਾਏਗੀ, ਮਸਲ ਥੱਕ ਜਾਣਗੇ, ਤਾਂ ਕੀ ਮੈਂ 100 ਮੀਟਰ ਆਪਣਾ ਬੈਸਟ ਪਰਫਾਰਮ ਕਰ ਪਾਵਾਂਗਾ? ਜਾਂ ਫਿਰ 100 ਮੀਟਰ ਵਾਲਾ ਇਵੈਂਟ ਤੋਂ ਮੈਂ ਇੱਕ ਦਿਨ ਪਹਿਲਾਂ ਸਿੰਪਲੀ ਰੈਸਟ ਕਰ ਰਿਹਾ, ਆਪਣੇ ਮਸਲ ਨੂੰ ਰਿਲੈਕਸ ਕੀਤਾ ਹੈ, ਫਰੈਸ਼ ਮਾਈਂਡ ਦਾ 100 ਮੀਟਰ ਦੌੜੂੰਗਾ ਤਾਂ ਬੈਸਟ ਦੌੜ ਪਾਊਂਗਾ। ਸੇਮ ਸਟ੍ਰੈਟਜੀ ਇੱਥੇ ਹੈ, ਅਗਰ ਤੁਸੀਂ ਅੱਜ ਆਪਣੇ ਮਾਈਂਡ ਨੂੰ ਬਹੁਤ ਜ਼ਿਆਦਾ ਲੋਡ ਦੇਤਾ, ਸਟ੍ਰੈਸ ਦੇਤਾ, ਤਾਂ ਅਗਲੇ ਦਿਨ ਤੁਸੀਂ ਥਕਾਵਟ ਨਾਲ ਉੱਠੋਗੇ, ਤਾਂ ਐਗਜ਼ਾਮ ਦੇ ਵਿੱਚ ਤੁਸੀਂ ਬਿਲਕੁਲ ਫੋਕਸਡ ਨਹੀਂ ਹੋ ਪਾਓਗੇ, ਕੈਲਕੂਲੇਸ਼ਨ ਗਲਤੀ ਕਰ ਦੋਗੇ, ਕੋਈ ਪੜ੍ਹ ਨਹੀਂ ਪਾਓਗੇ, ਕੋਈ ਚੀਜ਼ ਯਾਦ ਨਹੀਂ ਆਏਗੀ ਸਹੀ ਸਮੇਂ ਤੇ। ਕਿਉਂ ਨਹੀਂ ਆਇਆ? ਕਿਉਂਕਿ ਦਿਮਾਗ ਥੱਕਿਆ ਹੈ। ਤਾਂ ਆਪਣੇ ਦਿਮਾਗ ਨੂੰ ਹੁਣ ਥੋੜੀ ਰੈਸਟ ਦਿਓ, ਤੁਸੀਂ ਜਿੰਨੀ ਮਿਹਨਤ ਕਰਨੀ ਸੀ ਕਰ ਲਈ, ਠੀਕ ਹੈ। ਨਵਾਂ ਟੌਪਿਕ ਵੈਸੇ ਤਾਂ ਨਹੀਂ ਖੋਲਣਾ ਚਾਹੀਦਾ, ਅਗਰ ਬਹੁਤ ਹੀ ਅਸੈਂਸ਼ੀਅਲ ਹੈ। ਮੰਨ ਲਓ ਕਿ ਤੁਸੀਂ ਡੇਟਾ ਇੰਟਰਪ੍ਰੀਟੇਸ਼ਨ ਨਹੀਂ ਕੀਤੀ, 100% ਸ਼ੋਰ ਹੈ ਕਿ DI ਤੋਂ ਕੁਐਸਚਨ ਆਏਗਾ, ਤਾਂ ਤੁਸੀਂ ਫਿਰ DI ਦੀ ਵੀਡੀਓ ਦੇਖ ਲਓ 4 ਘੰਟੇ 3 ਘੰਟੇ ਲਗਾ ਕੇ। ਅਗਰ ਤੁਹਾਡੇ ਮਾਰਕਸ ਵੱਧ ਜਾਂਦੇ ਆ, ਫਿਕਸ ਮਾਰਕਸ ਵੱਧਦੇ ਆ, ਤਾਂ ਕਰ ਲਓ, ਅਦਰਵਾਈਜ਼ ਜ਼ਿਆਦਾ ਪੜਨ ਦਾ ਬੈਨੀਫਿਟ ਨਹੀਂ ਹੁੰਦਾ। ਇੱਕ ਦਿਨ ਪਹਿਲਾਂ ਪੜਿਆ ਐਗਜ਼ਾਮ 'ਚ ਘੱਟ ਹੀ ਆਉਂਦਾ ਹੈ। ਜੋ ਲੰਬਾ ਸਮੇਂ ਤੁਸੀਂ ਤਿਆਰੀ ਕੀਤੀ ਆ, ਉਹੀ ਤੁਹਾਡੇ ਕੰਮ ਆਏਗੀ, ਠੀਕ ਹੈ। ਉਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਰਾਤ ਨੂੰ ਇੱਕ ਗਹਿਰੀ ਨੀਂਦ ਲੈਣੀ ਹੈ, ਕਿਉਂਕਿ ਗਹਿਰੀ ਨੀਂਦ ਲਓਗੇ ਤਾਂ ਤੁਸੀਂ ਫਰੈਸ਼ ਮਾਈਂਡ ਦੇ ਨਾਲ ਐਗਜ਼ਾਮ ਦੇ ਵਿੱਚ ਪਰਫਾਰਮ ਕਰ ਪਾਓਗੇ। ਅਗਰ ਤੁਸੀਂ ਗਹਿਰੀ ਨੀਂਦ ਨਾ ਲਈ ਤਾਂ ਹੋ ਸਕਦਾ ਹੈ ਕਿ ਐਗਜ਼ਾਮ ਦੇ ਵਿੱਚ ਜਾ ਕੇ ਐਰਰ ਕਰ ਦੋ।
ਲਗਾਣੀ ਆਪਸ਼ਨ A ਸੀ, ਲਗਾ ਆਪਸ਼ਨ B ਆਓ। ਜਾਂ ਤੁਹਾਨੂੰ ਕੋਈ ਚੀਜ਼ ਹੈ ਰਿਕਾਲ ਨਹੀਂ ਹੋ ਪਾਈ ਐਗਜ਼ਾਮ ਦੇ, ਤੁਹਾਨੂੰ ਤੁਸੀਂ ਘਰ ਆ ਕੇ ਦੇਖਿਆ, ਨਾਲੇ ਯਾਦ ਆ ਗਈ, ਐਗਜ਼ਾਮ ਦੇ ਵਿੱਚ ਯਾਦ ਨਹੀਂ ਆਈ। ਉਹ ਕਿਉਂ ਹੋਇਆ? ਕਿਉਂਕਿ ਤੁਸੀਂ ਸਲੀਪਲੈਸ ਨਾਈਟ ਰਹੇ। ਤਾਂ ਐਸਾ ਕੰਮ ਨਹੀਂ ਕਰਨਾ, ਬਿਲਕੁਲ ਗਹਿਰੀ ਨੀਂਦ ਲੈਣੀ ਹੈ। ਅੱਜ ਦੀ ਡੇਟ ਵਿੱਚ ਜਿਨ੍ਹਾਂ ਦਾ ਕੱਲ ਐਗਜ਼ਾਮ ਹੈ, ਉਹਨਾਂ ਵਾਸਤੇ ਨੀਂਦ ਜ਼ਿਆਦਾ ਜ਼ਰੂਰੀ ਹੈ, ਪੜ੍ਹਾਈ ਘੱਟ ਜ਼ਰੂਰੀ ਹੈ। ਜਿੰਨੀਆਂ ਸਲੀਪਲੈਸ ਨਾਈਟ ਸੀ ਪਹਿਲਾਂ ਹੋ ਗਈਆਂ, ਜਿੰਨੀਆਂ ਨੀਂਦਾਂ ਹਰਾਮ ਕਰਨੀਆਂ ਸੀ ਉਹ ਐਗਜ਼ਾਮ ਤੋਂ ਪਹਿਲਾਂ ਕਰ ਲਈਆਂ। ਉਹ ਇੱਕ ਮਹੀਨਾ ਪਹਿਲਾਂ ਕੰਮ ਹੁੰਦਾ ਹੈ। ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਪੜ੍ਹਾਈ ਦੇ ਨਾਲੋਂ ਨੀਂਦ ਜ਼ਿਆਦਾ ਇੰਪੋਰਟੈਂਟ ਹੈ, ਐਜ਼ ਪਰ ਮਾਈ ਐਕਸਪੀਰੀਅੰਸ, ਜਿੰਨਾ ਕਿ ਮੈਂ ਦੇਖਿਆ ਐਗਜ਼ਾਮੀਨੇਸ਼ਨ ਨੂੰ। ਜ਼ਿਆਦਾ ਪੜ੍ਹ ਕੇ ਹੁਣ ਫਾਇਦਾ ਨਹੀਂ, ਰਿਲੈਕਸ ਰਹੋ। ਜਿੰਨਾ ਤੁਸੀਂ ਰਿਲੈਕਸ ਰਹੋਗੇ, ਉਨਾ ਵਧੀਆ ਪਰਫਾਰਮ ਕਰੋਗੇ। ਓਕੇ, ਐਗਜ਼ਾਮ ਵਾਲੇ ਦਿਨ ਕੀ ਸਟ੍ਰੈਟਜੀ ਹੈ? ਅਗੇਨ ਬੜੀ ਸਿੰਪਲ ਜੀ ਗੱਲ ਹੈ, ਲਾਈਟ ਬ੍ਰੇਕਫਾਸਟ ਲੈ ਕੇ ਜਾਣਾ ਹੈ। ਲੱਸੀ ਤੇ ਪਰਾਂਠੇ ਠੂਸ ਕੇ ਨਾ ਚਲੇ ਜਾਇਓ, ਐਗਜ਼ਾਮ ਦੇ ਵਿੱਚ ਨੀਂਦ ਆਏਗੀ। ਖਾਲੀ ਪੇਟ ਵੀ ਨਾ ਚਲੇ ਜਾਇਓ, ਕਿਉਂਕਿ ਫਿਰ ਐਗਜ਼ਾਮ ਦੇ ਵਿੱਚ ਅਗਰ ਭੁੱਖ ਲੱਗ ਗਈ, ਕਿਉਂਕਿ ਹੁਣ ਤੁਸੀਂ ਅਗਰ ਮੇਰੇ ਵਰਗਾ ਐਪੇਟਾਈਟ ਹੈ ਤਾਂ ਭੁੱਖ 'ਚ ਕੀ ਹੈ, ਫੋਕਸ ਨਹੀਂ ਹੋ ਪਾਉਂਦਾ। ਇਹ ਦੋਨੋਂ ਕੰਮ ਕੀਤੇ ਆ ਮੈਂ ਖੁਦ। ਪਹਿਲੀ ਵਾਰ ਐਗਜ਼ਾਮ ਦੇਣ ਗਿਆ ਤੇ ਬਿਨਾਂ ਬ੍ਰੇਕਫਾਸਟ ਦੇ ਗਿਆ, ਤੇ ਦੂਸਰੀ ਵਾਰ ਐਗਜ਼ਾਮ ਦੇਣ ਗਿਆ ਤੇ ਜ਼ਿਆਦਾ ਦਬਾ ਕੇ ਖਾ ਲਿਆ ਤੇ ਨੀਂਦ ਆਣੀ ਸਟਾਰਟ ਹੋ ਗਈ। ਤੁਸੀਂ ਬਿਲਕੁਲ ਹਲਕਾ ਫੁਲਕਾ ਲਾਈਟ ਬ੍ਰੇਕਫਾਸਟ ਲੈਣਾ ਹੈ, ਸੋ that energy ਬਣੀ ਰਹੇ, ਗਲੂਕੋਜ਼ ਲੈਵਲ ਪ੍ਰੋਪਰ ਰਹੇ। ਤੁਹਾਡੇ ਜੋ ਐਡਮਿਟ ਕਾਰਡ ਹੈ, ਉਹ ਚ ਲਿਖ ਰੱਖਿਆ ਕਿ ਟਰਾਂਸਪੇਰੈਂਟ ਵਾਟਰ ਬੋਟਲ ਲਿਆ ਸਕਦੇ ਹੋ, ਤਾਂ ਤੁਸੀਂ ਆਪਣਾ ਪਾਣੀ ਨਾਲ ਕੈਰੀ ਕਰਨਾ ਹੈ। ਕਿਉਂ ਕੈਰੀ ਕਰਨਾ ਹੈ? ਕੁਝ ਸਟੂਡੈਂਟ ਹੁੰਦੇ ਆ ਕਿ ਬਸ ਖਾਲੀ ਹੱਥ ਚੱਲ ਪੈਂਦੇ, ਕੂਲ ਲੱਗਦੇ ਆ ਨਾ, ਕੂਲ ਲੱਗਣਾ, ਬੈਗ ਨਹੀਂ ਲੈ ਕੇ ਜਾਣਾ। ਐਸਾ ਕੰਮ ਨਹੀਂ ਕਰਨਾ, ਤਿਆਰੀ ਦੇ ਨਾਲ ਚੱਲੋ, ਕਿਉਂਕਿ ਹਾਈਡਰੇਸ਼ਨ ਬਹੁਤ ਜ਼ਰੂਰੀ ਹੈ ਸਰ। ਹਾਈਡਰੇਸ਼ਨ ਬਹੁਤ ਵੱਡੀ ਚੀਜ਼ ਹੈ। ਤੁਹਾਡੇ ਬ੍ਰੇਨ ਦਾ ਦੋ ਇੰਪੋਰਟੈਂਟ ਟੌਨਿਕ ਹੈ, ਇੱਕ ਤਾਂ ਹੈ H2O, ਦੂਸਰਾ ਹੈ O2, oxygen. ਆਪਣੀ ਬਾਡੀ ਦੇ ਅੰਦਰ ਵਾਟਰ ਤੇ ਆਕਸੀਜਨ ਦਾ ਲੈਵਲ ਸਹੀ ਰੱਖੋ, ਉਹਦੇ ਨਾਲ ਤੁਸੀਂ ਪ੍ਰੋਪਰ ਫੰਕਸ਼ਨ ਕਰੋਗੇ। ਇਹ ਜੋ ਗੱਲਾਂ ਇਹ ਬਹੁਤ ਹੀ ਸੁਣਨ ਨੂੰ ਸਿੰਪਲ ਲੱਗਦੀਆਂ ਨੇ, ਲੇਕਿਨ ਫੋਲੋ ਬਹੁਤ ਘੱਟ ਕਰਦੇ ਆ। ਮੈਂ ਖੁਦ ਐਗਜ਼ਾਮ ਦਿੱਤੇ ਆ, ਬਹੁਤ ਘੱਟ ਸਟੂਡੈਂਟ ਹੁੰਦੇ ਜਿਨ੍ਹਾਂ ਕੋਲ ਆਪਣੀ ਵਾਟਰ ਬੋਟਲ ਹੁੰਦੀ ਹੈ। ਕੁਝ ਐਸੇ ਪਿਆਸੇ ਚੱਲੇ ਜਾਂਦੇ ਆ ਐਗਜ਼ਾਮ ਦੇ ਵਿੱਚ। ਕੀ ਹੈ ਫਿਰ ਜੋ ਡੀਹਾਈਡਰੇਸ਼ਨ ਹੋਣੀ, ਜਦੋਂ ਜ਼ਿਆਦਾ ਦਿਮਾਗ ਲੱਗਣਾ, ਫੋਕਸ ਲੱਗਣਾ, ਇੰਟੈਂਸ ਫੋਕਸ ਕਰੋਗੇ ਤਾਂ ਕੀ ਹੈ, ਬਾਡੀ ਡੀਹਾਈਡਰੇਟਡ ਹੋਣੀ ਸਟਾਰਟ ਹੋ, ਸਟ੍ਰੈਸ ਆਣਾ ਸਟਾਰਟ ਹੁੰਦਾ ਹੈ। ਤਾਂ ਅਗਰ ਥੋੜਾ ਬਹੁਤ ਪਾਣੀ ਪੀਂਦੇ ਰਹੋਗੇ, ਬਾਡੀ ਚਿਲ ਹੋ ਜਾਏਗੀ, ਕੂਲ ਰਹੇਗੀ, ਮਾਈਂਡ ਜ਼ਿਆਦਾ ਵਧੀਆ ਕੰਮ ਕਰੇਗਾ। ਠੀਕ ਹੈ। ਤੀਸਰੀ ਚੀਜ਼, ਵਾਚ। ਐਗਜ਼ਾਮ ਦੇ ਵਿੱਚ ਟਾਈਮ ਮੈਨੇਜਮੈਂਟ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਪਤਾ ਨਹੀਂ ਹਜ਼ਾਰਾਂ ਸਟੂਡੈਂਟ ਹੈ ਐਸੇ ਜਿਨ੍ਹਾਂ ਨੂੰ ਐਗਜ਼ਾਮ ਦੇ ਵਿੱਚ ਆਂਦਾ ਹੋਇਆ ਕੁਐਸਚਨ ਪੇਪਰ ਛੱਡ ਆਏ, ਆਂਦਾ ਸਭ ਕੁਝ ਹੀ, ਸਮੇਂ ਖਤਮ ਹੋ ਗਿਆ। ਕਿਉਂ ਖਤਮ ਹੋ ਗਿਆ? ਕਿਉਂਕਿ ਟਾਈਮ ਮੈਨੇਜਮੈਂਟ ਬੇਕਾਰ ਸੀ। ਟਾਈਮ ਨੂੰ ਮੈਨੇਜ ਕਰਨਾ ਹੈ, ਉਦੋਂ ਹੀ ਕਰੋਗੇ ਨਾ ਟਾਈਮ ਪਤਾ ਹੋਊਗਾ। ਟਾਈਮ ਪਤਾ ਕਰਨਾ ਤਾਂ ਵਾਚ ਰੱਖੋ। ਤੁਹਾਡੇ ਐਡਮਿਟ ਕਾਰਡ ਨੇ ਪ੍ਰੋਪਰ ਕਲੈਰੀਫਾਈ ਨਹੀਂ ਕੀਤਾ ਕਿ ਵਾਚ ਅਲਾਊਡ ਹੈ ਜਾਂ ਨਹੀਂ। ਸੋ that ਮੈਂ ਤਾਂ ਇਹੋ ਕਹੂੰਗਾ ਕਿ ਵਾਚ ਲੈ ਜਿਓ, ਐਨਾਲੌਗ ਵਾਚ ਲੈ ਜਾਓ ਸਿੰਪਲ। ਅਗਰ ਅਲਾਉ ਕਰ ਦੇਣ ਠੀਕ, ਨਹੀਂ ਕਰਨ ਤਾਂ ਉਹਨਾਂ ਦੇ ਅੱਗੇ ਪ੍ਰੋਪਰ ਤੁਸੀਂ ਫੋਕਸ ਦੇ ਨਾਲ ਕਹਿਣਾ ਹੈ, ਪੂਰੇ ਜ਼ੋਰ ਦੇ ਨਾਲ ਕਹਿਣਾ ਕਿ ਸਰ, ਸਾਨੂੰ ਕਲੌਕ ਐਗਜ਼ਾਮੀਨੇਸ਼ਨ ਹਾਲ 'ਚ ਲਵਾਓ। ਮੈਂ ਕਿਉਂਕਿ ਐਸਐਸ ਬੋਰਡ ਦੇ ਐਗਜ਼ਾਮ ਦੇਖੇ ਆ, ਨਾ ਤਾਂ ਵਾਚ ਅਲਾਓ ਕਰਦੇ ਆ, ਨਾ ਕਲੌਕ ਦਿੰਦੇ ਆ, ਤਾਂ ਬੱਚੇ ਨੂੰ ਸਮੇਂ ਦਾ ਨਹੀਂ ਪਤਾ ਚੱਲਦਾ। ਅਗਰ ਸਮੇਂ ਦਾ ਪਤਾ ਨਹੀਂ ਚੱਲਿਆ ਤਾਂ ਕਿਵੇਂ ਪਤਾ ਚੱਲੇਗਾ ਕਿੰਨਾ ਟਾਈਮ ਬਚ ਗਿਆ ਹੈ? ਠੀਕ ਹੈ, ਟਾਈਮ ਪਤਾ ਹੋਊਗਾ ਫਿਰ ਹੀ ਤਾਂ ਤੁਸੀਂ ਸਟ੍ਰੈਟਜੀ ਬਣਾਓਗੇ ਕਿ ਕਿਹੜੇ ਕੁਐਸਚਨ ਪਹਿਲਾਂ ਕਰਨੇ ਆ, ਸਪੀਡ ਨੂੰ ਇਨਕਰੀਜ਼ ਕਰੋਗੇ। ਤਾਂ ਟਾਈਮ ਮੈਨੇਜਮੈਂਟ ਵਿੱਚ ਕਲੌਕ ਦੀ ਰਿਕੁਆਇਰਮੈਂਟ ਹੈ। ਇਹ ਚੀਜ਼ ਇਨਸ਼ੋਰ ਕਰਿਓ ਕਿ ਤੁਹਾਡੇ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਕਲੌਕ ਹੈ, ਅਦਰਵਾਈਜ਼ ਤੁਹਾਨੂੰ ਵਾਚ ਅਲਾਓ ਕੀਤੀ ਜਾਏ। ਠੀਕ, ਤਾਂ ਟਾਈਮ ਮੈਨੇਜ ਕਰਨਾ ਹੈ ਪੱਕਾ ਐਗਜ਼ਾਮ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈ ਆਈਡੀ। ਸਿੰਪਲ ਗੱਲ ਹੈ, ਆਈਡੀਜ਼ ਪ੍ਰੂਫ ਲੈ ਜਾਓ। ਪਤਾ ਚੱਲੇ ਆਈਡੀਜ਼ ਨਹੀਂ ਲੈ ਕੇ ਗਏ, ਐਗਜ਼ਾਮ 'ਚ ਹਾਲ ਅਲਾਓ ਹੀ ਨਹੀਂ ਕੀਤਾ, ਐਂਟਰੀ ਨਹੀਂ ਮਿਲੀ, ਤਾਂ ਇਦਾਂ ਦੀ ਬੇਵਕੂਫੀ ਨਾ ਕਰਿਓ। ਜੋ IDs, Aadhaar card, PAN card allow ਕਰਦੇ ਆ, ਲੈ ਕੇ ਜਾਇਓ। ਐਗਜ਼ਾਮ ਦੇ ਵਿੱਚ, ਐਗਜ਼ਾਮ ਹਾਲ ਦੇ ਵਿੱਚ ਰਿਪੋਰਟਿੰਗ ਟਾਈਮ ਤੋਂ 1 ਘੰਟਾ ਪਹਿਲਾਂ ਪਹੁੰਚਿਓ। ਕੁਝ ਐਸੇ ਸਟੂਡੈਂਟ ਦੇਖੀ ਨਾ, ਉਹ ਲਾਸਟ ਟਾਈਮ ਵੀਡੀਓ ਆਈ ਸੀ, ਲੜਕੀ ਸਬ ਇੰਸਪੈਕਟਰ ਦਾ ਐਗਜ਼ਾਮ ਸੀ ਤਾਂ ਲੇਟ ਹੋ ਗਈ, ਤਾਂ ਕਿੰਨੇ ਤਰਲੇ ਮਾਰਨੇ ਪਏ। ਤਾਂ ਐਸਾ ਕੰਮ ਨਾ ਕਰਿਓ, ਤੁਹਾਡੇ ਕਰੀਅਰ ਦਾ ਕੰਮ ਹੈ। ਐਡਵਾਂਸ ਚ ਪਹੁੰਚਿਓ। ਜੋ ਵੀ ਲੋਕੇਸ਼ਨ ਹੈ, ਉਹਨੂੰ ਪਹਿਲਾਂ ਹੀ ਲੋਕੇਟ ਕਰ ਲਿਓ, ਰੇਕੀ ਕਰ ਲਿਓ ਕਿ ਇਹ ਏਰੀਆ, ਇੱਥੇ ਜਾਣਾ ਹੈ। ਕਿਤੇ ਇਹ ਨਾ ਹੋਏ ਕਿ ਤੁਸੀਂ ਜਾਣਾ ਪੁਆਇੰਟ A C, point B ਪਹੁੰਚ ਗਏ, ਗਲਤ ਐਗਜ਼ਾਮ ਸੈਂਟਰ ਪਹੁੰਚ ਗਏ, ਫਿਰ ਐਂਜ਼ਾਈਟੀ ਆਏਗੀ, ਦੌੜਦੇ ਭੱਜਦੇ ਫਿਰੋਗੇ ਅਣਜਾਣ ਸ਼ਹਿਰ ਦੇ ਵਿੱਚ। ਐਸਾ ਕੰਮ ਨਾ ਕਰਨਾ, ਪਹਿਲਾਂ ਹੀ ਸਭ ਕੁਝ ਇਨਸ਼ੋਰ ਕਰਨਾ, ਸਾਰੀ ਪਲੈਨਿੰਗ ਦੇ ਨਾਲ ਚੱਲਿਓ। ਐਗਜ਼ਾਮ ਤੋਂ 10 ਮਿੰਟ ਪਹਿਲਾਂ ਦੀ ਸਟ੍ਰੈਟਜੀ ਵੀ ਹੁੰਦੀ ਹੈ, ਠੀਕ ਹੈ, ਜੋ ਮੈਂ ਖੁਦ ਫੋਲੋ ਕੀਤੀ ਹੈ, ਉਹੀ ਦੱਸੂੰਗਾ। ਵਾਸ਼ਰੂਮ ਜਾਣਾ ਹੈ, ਜਾ ਕੇ ਬਹੁਤ ਸਾਰਾ ਪਾਣੀ ਆਪਣੇ ਫੇਸ ਦੇ ਉੱਪਰ ਸਪਲੈਸ਼ ਕਰਨਾ ਹੈ। ਤੁਸੀਂ ਕਹੋਗੇ, ਸਰ, ਫਾਲਤੂ ਦੀ ਗੱਲਾਂ ਹੈ। ਨਹੀਂ, ਅਗੇਨ ਜਦੋਂ ਵੀ ਤੁਹਾਡੀ ਜੋ ਆਈਜ਼ ਨੇ ਤੇ ਜੋ ਤੁਹਾਡੀ ਸਕਿਨ ਹੈ, ਸਾਇੰਟੀਫਿਕ ਗੱਲ ਹੈ, ਜਦੋਂ ਵੀ ਉਹ H2O ਦੇ ਕੰਟੈਕਟ ਵਿੱਚ ਆਉਂਦੀ ਹੈ, ਪਾਣੀ ਦੇ ਕੰਟੈਕਟ ਚ ਆਉਂਦੀ ਹੈ, ਉਹਦਾ ਫੋਕਸ ਇਨਕਰੀਜ਼ ਹੋ ਜਾਂਦਾ। ਤੁਹਾਡਾ ਮਾਈਂਡ ਵਧੀਆ ਰਿਜੂਵੀਨੇਟ ਫੀਲ ਕਰਦਾ ਹੈ, ਤਰੋ ਤਾਜ਼ਾ ਹੋ ਜਾਓਗੇ, ਇਹਦੇ ਨਾਲ ਤੁਹਾਡੀ ਪ੍ਰੋਡਕਟਿਵਿਟੀ ਵਧੇਗੀ ਐਗਜ਼ਾਮ ਦੇ ਵਿੱਚ। ਦੂਸਰੀ ਚੀਜ਼, ਐਗਜ਼ਾਮ ਹਾਲ 'ਚ ਜਾ ਕੇ ਆਪਣੇ ਲੈਫਟ ਰਾਈਟ ਗੱਲਾਂ ਬਾਤਾਂ ਨਾ ਸਟਾਰਟ ਕਰ ਦਿਓ। ਤੁਸੀਂ ਇੱਥੋਂ ਆਏ, ਅੱਛਾ ਤੁਸੀਂ ਫਗਵਾੜੇ ਤੋਂ, ਮੈਂ ਅੰਮ੍ਰਿਤਸਰ ਤੋਂ, ਇਹ ਗੱਲਾਂ ਨਹੀਂ ਕਰਨੀਆਂ। ਸ਼ਾਂਤ ਹੋ ਕੇ ਬੈਠ ਜਾਓ, ਆਪਣੀ ਐਨਰਜੀ ਨੂੰ ਕੰਜ਼ਰਵ ਕਰਨਾ ਹੈ, ਠੀਕ। ਹੋ ਸਕੇ ਤਾਂ ਥੋੜਾ ਮੈਡੀਟੇਸ਼ਨ ਕਰ ਲਿਓ, ਉਹਦੇ ਨਾਲ ਕੀ ਹੈ, ਮਾਈਂਡ ਫੋਕਸਡ ਹੋ ਜਾਏਗਾ। ਅਗਲੇ 10 ਮਿੰਟ ਬਾਅਦ ਇੱਕ ਬਹੁਤ ਇੰਪੋਰਟੈਂਟ ਕੰਮ ਕਰਨਾ ਹੈ ਜੋ ਤੁਹਾਡੀ ਜ਼ਿੰਦਗੀ ਬਣਾ ਸਕਦਾ ਹੈ, ਤੁਹਾਨੂੰ ਇੱਜ਼ਤ ਦੀ ਰੋਟੀ ਦੇ ਸਕਦਾ ਹੈ, ਲਾਈਫ ਸੈੱਟ ਕਰ ਦੇਗਾ। ਤਾਂ ਐਸਾ ਕੰਮ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਥੋੜੇ ਮਾਈਂਡ ਨੂੰ ਥੋੜਾ ਪ੍ਰਿਪੇਅਰ ਕਰ ਲਓ ਨਾ, ਸਾਰਾ ਮਾਈਂਡ ਦਾ ਕੰਮ ਹੈ। ਜ਼ਿਆਦਾ ਸਟੂਡੈਂਟ ਇਹਨਾਂ ਚੀਜ਼ਾਂ ਤੇ ਫੋਕਸ ਨਹੀਂ ਕਰਦੇ, ਪਰ ਅਗਰ ਤੁਸੀਂ ਸਿੰਸੀਅਰ ਸਟੂਡੈਂਟ ਹੋ ਤਾਂ ਕਰੋ, ਠੀਕ ਹੈ। ਜਾਂ ਤਾਂ ਡੀਪ ਬਰੀਥਿੰਗ ਕਰ ਲਓ, ਜਿਹਨੂੰ ਬਾਕਸ ਬਰੀਥਿੰਗ ਕਹਿੰਦੇ ਆ, ਜਾਂ ਧਿਆਨ ਕਰ ਲਓ। ਧਿਆਨ ਸਿੰਪਲੀ ਅੱਖਾਂ ਬੰਦ ਕਰਕੇ ਆਪਣੇ ਜੋ ਬਰੀਥਿੰਗ ਹੈ ਨਾਰਮਲ, ਉੱਤੇ ਫੋਕਸ ਕਰੋ। ਉਹਦੇ ਨਾਲ ਕੀ ਹੈ, ਮਾਈਂਡ ਰਿਲੈਕਸ ਹੋ ਜਾਏਗਾ। ਇਹਦੇ ਨਾਲ ਕੀ ਹੈ, ਐਗਜ਼ਾਮ ਦੇ ਵਿੱਚ ਫੋਕਸ ਜ਼ਿਆਦਾ ਕਰੋਗੇ, ਗਲਤੀਆਂ ਘੱਟ ਹੋਣਗੀਆਂ, ਰਫਤਾਰ ਜ਼ਿਆਦਾ ਵਧੇਗੀ, ਐਰਰ ਨਹੀਂ ਕਰੋਗੇ, ਕਰੈਕਟ ਇਨਕਰੈਕਟ ਦੇ ਐਰਰ ਨਹੀਂ ਕਰੋਗੇ, ਕੈਲਕੂਲੇਸ਼ਨ ਮਿਸਟੇਕ ਨਹੀਂ ਕਰੋਗੇ, ਤਾਂ 10-15 ਮਾਰਕਸ ਵਧ ਸਕਦੇ ਆ, ਠੀਕ ਹੈ। ਜਾਂ ਤੁਸੀਂ ਮੈਂਟਲ ਕੈਲਕੂਲੇਸ਼ਨ ਕਰਨੀਆਂ ਸਟਾਰਟ ਕਰ ਦਿਓ, ਚੁੱਪਚਾਪ ਮਾਈਂਡ ਦੇ ਅੰਦਰ ਕੈਲਕੂਲੇਸ਼ਨ ਕਰੋ, ਸੋ that ਤੁਹਾਡਾ ਜੋ ਮਾਈਂਡ ਹੈ ਉਹ ਰੈਡੀ ਹੋ ਜਾਏ, ਵਾਰਮ ਅਪ ਹੋ ਜਾਏ ਕਿ ਆਉਣ ਵਾਲੇ ਸਮੇਂ 'ਚ ਵੀ ਤਾਂ 10 ਮਿੰਟ ਬਾਅਦ ਕੈਲਕੂਲੇਸ਼ਨ ਹੀ ਤਾਂ ਕਰਨੀ ਹੈ ਬਹੁਤ ਸਾਰੀਆਂ, ਠੀਕ। ਤਾਂ ਮਾਈਂਡ ਬਿਲਕੁਲ ਰੈਡੀ ਹੋ ਜਾਏ ਕਿ ਹੁਣ ਆ ਗਿਆ ਸਮੇਂ ਜੰਗ ਦਾ।
ਠੀਕ ਹੈ, ਇਹ ਚੀਜ਼ਾਂ ਇਫੈਕਟ ਪਾਉਂਦੀਆਂ ਨੇ। ਉਸ ਤੋਂ ਬਾਅਦ ਐਗਜ਼ਾਮ ਦਰਮਿਆਨ ਕਿਸ ਪ੍ਰਕਾਰ ਦੀ ਸਟ੍ਰੈਟਜੀ। ਪਹਿਲੀ ਚੀਜ਼, ਕਦੇ ਵੀ ਪਹਿਲੇ ਕੁਐਸਚਨ ਤੋਂ ਹੀ ਕੁਐਸਚਨ ਪੇਪਰ ਸੋਲਵ ਕਰਨਾ ਬੈਠ ਜਿਓ। ਸਭ ਤੋਂ ਪਹਿਲਾਂ ਪੂਰੇ ਕੁਐਸਚਨ ਪੇਪਰ ਨੂੰ ਸਕੈਨ ਕਰ ਲਓ, ਦੇਖ ਲਓ, 1 ਤੋਂ 100 ਤੱਕ ਦੇਖ ਲਓ। ਕੀ ਹੁੰਦਾ ਕਿ ਕਈ ਵਾਰੀ ਐਗਜ਼ਾਮੀਨਰ ਪਹਿਲੇ ਕੁਐਸਚਨਸ ਨਾ ਟਫ ਰੱਖਦਾ ਹੈ, ਸੋ that ਬੱਚੇ ਦੇ ਅੰਦਰ ਫੀਅਰ ਬਣ ਜੇ, ਠੀਕ? ਤਾਂ ਉਹ ਕੰਮ ਨਹੀਂ ਕਰਨਾ। ਤੁਸੀਂ ਦੇਖ ਲਿਆ, ਜਿਹੜਾ ਸਭ ਤੋਂ ਮੋਸਟ ਈਜ਼ੀ ਪੋਰਸ਼ਨ ਹੈ ਨਾ, ਤੁਹਾਨੂੰ ਦੇਖ ਕੇ ਸਮਝ ਆ ਗਿਆ ਇਹ ਤਾਂ ਮੈਨੂੰ 100% ਆਂਦਾ ਹੈ ਪੋਰਸ਼ਨ, ਤੁਸੀਂ ਈਜ਼ੀ ਪੋਰਸ਼ਨ ਤੋਂ ਸਟਾਰਟ ਕਰੋ, ਠੀਕ? ਤਾਂ ਉਹਨੂੰ ਸੋਲਵ ਕਰੋਗੇ, ਥੋੜਾ ਕੌਨਫੀਡੈਂਸ ਆਏਗਾ, ਮੋਟੀਵੇਸ਼ਨ ਹੋਊਗਾ। ਨਹੀਂ ਤਾਂ ਪਹਿਲੇ ਡਰ ਗਏ, ਪਹਿਲੇ 10 ਕੁਐਸਚਨ ਐਸੇ ਹੀ ਉਹਨੇ ਤੁਹਾਡਾ ਡੇਲੀ ਬਿਠਾ ਕੇ ਰੱਖਤਾ, ਡਰ ਗਏ, ਠੀਕ ਹੈ? ਡਰ ਗਏ ਤਾਂ ਖਤਮ, ਡਰ ਗਏ ਤਾਂ ਘਰ ਗਏ। ਉਹ ਕੰਮ ਨਹੀਂ ਕਰਨਾ। ਸੋ ਇੱਕ ਵਾਰ ਸਕੈਨ ਕਰ ਲਓ ਸਾਰੇ ਕੁਐਸਚਨ ਨੂੰ। ਜਿਹੜੇ ਮੁਸ਼ਕਿਲ ਕੁਐਸਚਨ ਹੈ, ਉਹਦੇ ਵੱਲ ਜਾਣਾ ਹੀ ਨਹੀਂ ਪਹਿਲਾਂ। ਈਜ਼ੀ ਕੁਐਸਚਨ ਕਰੋ ਤੇ ਪੋਜ਼ਿਟਿਵਿਟੀ ਲਿਆਓ ਆਪਣੇ ਅੰਦਰ। ਦੂਸਰੀ ਚੀਜ਼ ਬਹੁਤ ਇੰਪੋਰਟੈਂਟ ਹੈ, ਕੁਐਸਚਨ ਪੇਪਰ ਨੂੰ ਰਾਉਂਡਸ ਦੇ ਵਿੱਚ ਸੋਲਵ ਕੀਤਾ ਜਾਂਦਾ ਹੈ। ਇਸ ਚੀਜ਼ ਨੂੰ ਥੋੜਾ ਜਿਹਾ ਮੈਂ ਐਕਸਪਲੇਨ ਕਰੂੰਗਾ। ਦੇਖੋ, ਮੰਨ ਲਓ ਕਿ ਮੈਂ ਦੇਖਿਆ ਕਿ ਮੈਨੂੰ ਸਟਾਰਟ ਕਰਨਾ 20th question ਤੋਂ ਵਧੀਆ ਸਹੀ ਲੱਗ ਰਿਹਾ, ਠੀਕ ਹੈ? 20th question ਮੈਂ ਦੇਖਿਆ, ਮੈਨੂੰ 100% ਪਤਾ ਹੈ ਕਿ ਇਹਦਾ ਉੱਤਰ ਇਹ ਹੈ। ਮਾਈਕਰੋ ਸੈਕਿੰਡ 'ਚ ਮੈਨੂੰ ਆਨਸਰ ਪਤਾ ਚੱਲ ਗਿਆ, ਮੈਂ ਆਨਸਰ ਲਗਾਤਾ ਕੁਐਸਚਨ ਪੇਪਰ ਤੇ, ਅੱਗੇ ਵੱਧ ਗਿਆ। ਫਿਰ ਮੈਂ ਆਇਆ 21ਵੇਂ ਨੰਬਰ ਕੁਐਸਚਨ ਤੇ, ਇਹਦੀਆਂ ਚਾਰ ਆਪਸ਼ਨ ਹੈ, A, B, C ਤੇ D। ਮੈਨੂੰ ਇਹ ਪਤਾ ਹੈ ਇਹਦਾ ਉੱਤਰ B ਨਹੀਂ ਹੋ ਸਕਦਾ, C ਨਹੀਂ ਹੋ ਸਕਦਾ, ਜਾਂ ਤਾਂ ਇਹਦਾ ਉੱਤਰ A ਹੈ ਜਾਂ ਤਾਂ ਇਹਦਾ ਉੱਤਰ D ਹੈ, ਪਰ ਮੈਨੂੰ ਕਨਫਿਊਜ਼ਨ ਹੈ। ਹੁਣ ਜਾਂ ਇਸ ਕਨਫਿਊਜ਼ਨ ਦੇ ਵਿੱਚ ਆਪਣੇ 5 ਤੋਂ 7 ਮਿੰਟ ਵੇਸਟ ਕਰ ਲਓ, ਜਾਂ ਚੁੱਪਚਾਪ ਇਹਨੂੰ X mark ਕਰੋ, ਸਮਝਦਾਰੀ ਦੇ ਨਾਲ ਅੱਗੇ ਵੱਧ ਕੇ, ਠੀਕ ਹੈ? ਇੱਥੇ ਟਾਈਮ ਨਹੀਂ ਵੇਸਟ ਕਰਨਾ, ਆਪਾਂ ਅੱਗੇ ਵਧਾਂਗੇ। ਇਹਨੂੰ ਮਾਰਕ ਕਰਤਾ। ਫਿਰ ਮੈਂ ਆਇਆ 22ਵੇਂ ਕੁਐਸਚਨ ਤੇ, ਉਹਦੀਆਂ ਵੀ ਚਾਰ ਆਪਸ਼ਨ ਹੈ, A, B, C ਤੇ D। ਮੈਨੂੰ ਪਤਾ ਹੈ ਇਹਦਾ ਉੱਤਰ A ਨਹੀਂ ਹੋ ਸਕਦਾ, ਜਾਂ ਤਾਂ B ਜਾਂ ਤਾਂ C ਜਾਂ ਤਾਂ D ਹੈ। ਮੈਨੂੰ ਉੱਤਰ ਨਹੀਂ ਪਤਾ, ਪਰ ਮੈਨੂੰ ਇਹ ਪਤਾ ਹੈ ਕਿ A ਇਹਦਾ ਉੱਤਰ ਨਹੀਂ ਹੈ, ਤਾਂ ਇਹਦੀ ਮੈਂ ਜੋ ਹੈ 25% ਆਪਸ਼ਨ ਐਲੀਮੀਨੇਟ ਕਰਤੀ। ਤਾਂ ਐਸੇ ਕੁਐਸਚਨ ਨੂੰ ਮੈਂ Y mark ਕਰਤਾ, Y mark ਕਰਤਾ, ਅੱਗੇ ਵਧ ਗਿਆ, ਸਮੇਂ ਵੇਸਟ ਨਹੀਂ ਕਰਨਾ। ਫਿਰ ਮੈਂ ਆਇਆ 23rd question ਤੇ, ਮੈਨੂੰ ਇਹਦਾ ਬਿਲਕੁਲ ਆਈਡੀਆ ਹੀ ਨਹੀਂ ਹੈ, ਮੈਂ ਇਹ ਕੁਐਸਚਨ ਕਦੀ ਪੜ੍ਹਿਆ ਹੀ ਨਹੀਂ। ਹੋਣਗੇ ਐਸੇ ਕੁਐਸਚਨ ਕਿ ਜਿਹਦਾ ਕਦੀ ਨਾਮ ਹੀ ਨਹੀਂ ਸੁਣਿਆ। ਤਾਂ ਕੀ ਕਰਨਾ? ਚੁੱਪਚਾਪ ਇਹਦੇ ਉੱਪਰ Z mark ਕਰ ਦੇਣਾ। ਇਹਦੇ ਨਾਲ ਫਾਲਤੂ ਦਾ ਮੱਥਾ ਨਹੀਂ ਖਪਾਣਾ, ਫਾਲਤੂ ਦਾ ਇਹਦੇ ਨਾਲ ਕੀ ਹੈ, ਮੱਥਾ ਪੇਚੀ ਨਹੀਂ ਕਰਨੀ, ਦਿਮਾਗ ਵੇਸਟ ਨਹੀਂ ਕਰਨਾ, ਸਮੇਂ ਵੇਸਟ ਨਹੀਂ ਕਰਨਾ। ਪਤਾ ਨਹੀਂ ਆਂਦਾ, ਕਿਉਂ ਮੈਂ ਤੁੱਕੇ ਲਗਾਊਂ ਪਹਿਲਾਂ? ਤਾਂ ਮੈਨੂੰ Z mark ਕਰਤਾ, ਠੀਕ ਹੈ? ਹੁਣ ਤੁਸੀਂ ਕਹੋਗੇ, ਸਰ, ਇਹਦਾ ਬੈਨੀਫਿਟ ਕੀ ਹੈ? ਇਸ ਪ੍ਰਕਾਰ ਦੇ ਨਾਲ ਤੁਸੀਂ 100 ਦੇ 100 ਕੁਐਸਚਨ ਦੇਖ ਲਏ। ਸਾਰੇ ਕੁਐਸਚਨਾਂ ਨੂੰ ਜਾਂ ਤਾਂ ਤੁਸੀਂ ਜਿਹੜੇ ਪ੍ਰੋਪਰ ਆਂਦੇ ਆ ਉਹਨੂੰ ਮਾਰਕ ਕਰਤਾ, ਉਹਦੀ ਕਹਾਣੀ ਖਤਮ ਹੈ, ਜਾਂ ਕੁਐਸਚਨ X category ਦੇ ਆ, Y category ਦੇ, Z category ਦੇ। ਹੁਣ ਮੰਨ ਲਓ ਮੇਰੇ ਕੋਲ 40 ਮਿੰਟਸ ਬਚੇ ਹੈ, ਮੰਨ ਲਓ।
ਮੇਰੇ ਕੋਲ ਤਿੰਨ ਕੈਟਾਗਰੀ ਦੇ ਸਵਾਲ ਹੈ, ਤਾਂ ਕਾਮਨ ਸੈਂਸ ਕਹਿੰਦੀ ਹੈ ਨਾ, ਉਹ ਸਵਾਲ ਪਹਿਲਾਂ ਸੋਲਵ ਕਰ ਲਾਂ ਜਿਹਦੀ 50% ਐਲੀਮੀਨੇਸ਼ਨ ਕਰਕੇ ਬੈਠਾ। ਤਾਂ ਤੁਹਾਡੀ ਪਹਿਲੀ ਪ੍ਰਾਇਓਰਟੀ ਹੈ, ਜਿੰਨੇ ਵੀ X category ਦੇ ਸਵਾਲ ਹੈ ਨਾ, ਉਹਨੂੰ ਸੋਲਵ ਕਰ ਲਓ, ਸੋ that ਜਿੱਥੋਂ ਸਕਸੈਸ ਰੇਟ ਜ਼ਿਆਦਾ ਹੈ, ਸਹੀ ਹੋਣ ਦੇ ਚਾਂਸਸ ਜ਼ਿਆਦਾ ਹੈ, ਸਮੇਂ ਘੱਟ ਲੱਗੇਗਾ, ਇਹ ਸਾਰੇ ਸਵਾਲ ਇਨਸ਼ੋਰ ਕਰ ਲਏ ਕਿ ਸੋਲਵ ਹੋ ਗਏ। ਠੀਕ, ਦੂਸਰੇ ਨੰਬਰ ਤੇ ਐਸੇ ਸਵਾਲ ਸੋਲਵ ਕੀਤੇ ਜਿਹਦਾ ਤੁਹਾਨੂੰ ਥੋੜਾ ਬਹੁਤ ਆਈਡੀਆ ਹੈ। ਹੁਣ ਤੀਸਰੇ ਨੰਬਰ ਤੇ ਉਹਨਾਂ ਸਵਾਲਾਂ ਤੇ ਆਣਾ ਹੈ ਬਚੇ ਹੋਏ ਸਮੇਂ ਵਿੱਚ ਜਿਨ੍ਹਾਂ ਦਾ ਤੁਹਾਨੂੰ ਬਹੁਤ ਘੱਟ ਆਈਡੀਆ ਹੈ। ਐਸੇ ਸਵਾਲਾਂ ਨੂੰ ਜਾਂ ਤਾਂ ਤੁਸੀਂ ਐਲੀਮੀਨੇਸ਼ਨ ਟੈਕਨੀਕ ਕੋਈ ਯੂਜ਼ ਕਰੋਗੇ, ਠੀਕ ਹੈ, ਜਾਂ ਤੁਸੀਂ ਗਟ ਫੀਲਿੰਗ ਯੂਜ਼ ਕਰੋਗੇ। ਤੁਹਾਡਾ ਸਬਕੌਂਸ਼ੀਅਸ ਮਾਈਂਡ ਵੀ ਵਰਕ ਕਰਦਾ ਹੈ, ਕਈ ਵਾਰੀ ਸਹੀ, ਕਈ ਵਾਰੀ ਗਲਤ, ਤਾਂ ਇਹ ਥੋੜਾ ਬਹੁਤ ਲੱਕ ਫੈਕਟਰ ਹੈ, ਠੀਕ ਹੈ। ਇਹ ਸਭ ਤੋਂ ਜ਼ਿਆਦਾ ਟਾਈਮ ਕੰਜ਼ਿਊਮਿੰਗ ਕੈਟਾਗਰੀ ਹੈ Z category, ਜਿਹਦਾ ਕੋਈ ਆਈਡੀਆ ਨਹੀਂ। ਸੋਚੋਗੇ ਬੈਠ ਕੇ ਤਾਂ ਸੋਚੋ, ਅਗਰ ਕੋਈ ਬੱਚਾ ਜਿਹਨੇ X Y Z mark ਨਹੀਂ ਕੀਤਾ, ਤਾਂ ਉਹਨੂੰ ਅਗਰ ਇਹ ਵਾਲੀ ਕੈਟਾਗਰੀ ਦਾ ਸਵਾਲ ਪਹਿਲਾਂ ਦਿਖ ਗਿਆ, ਉਹਨੇ ਸਾਰਾ ਸਮੇਂ ਇਹ 'ਚ ਵੇਸਟ ਕਰ ਦੇਣਾ। ਸੋਚੋ, ਉਹਨੇ ਸਾਰਾ ਸਮੇਂ ਇਹ 'ਚ ਵੇਸਟ ਕਰਤਾ, ਜੋ ਕੁਐਸਚਨ ਸੋਲਵ ਹੋ ਸਕਦੇ ਉਹ ਛੱਡ ਆਇਆ, ਕਿਉਂਕਿ ਸਮੇਂ ਲਿਮਿਟਿਡ ਹੈ। ਤਾਂ ਕਿੰਨੀ ਵੱਡੀ ਬੇਵਕੂਫੀ ਹੈ। ਤਾਂ ਅਗਰ ਤੁਸੀਂ ਰਾਉਂਡਸ ਦੇ ਵਿੱਚ ਸੋਲਵ ਕਰੋਗੇ ਤਾਂ ਜਿਹੜੇ ਮੈਕਸਿਮਮ ਸਕਸੈਸ ਵਾਲੇ ਕੁਐਸਚਨ ਹੈ, ਉਹ ਪਹਿਲਾਂ ਸੋਲਵ ਹੋ ਜਾਣਗੇ। ਇਹਦੇ ਨਾਲ ਕੀ ਹੈ? ਟਾਈਮ ਦਾ ਸਹੀ ਯੂਟਿਲਾਈਜੇਸ਼ਨ ਹੋਊਗਾ, ਸਕਸੈਸ ਰੇਟ ਵੱਧ ਜਾਏਗਾ ਬਹੁਤ ਜ਼ਿਆਦਾ। ਜੋ ਚੀਜ਼ ਆਂਦੀ ਹੈ, ਸਭ ਤੋਂ ਪਹਿਲਾਂ ਉਹ ਸੋਲਵ ਹੋ ਜਾਏਗੀ, ਠੀਕ ਹੈ, ਐਂਡ ਸਮੇਂ ਘੱਟ ਕੰਜ਼ਿਊਮ ਹੋਏਗਾ। ਮੰਨ ਲਓ ਕਿ ਤੁਸੀਂ ਇਹਨੂੰ Z mark ਕੀਤਾ, ਤੁਸੀਂ ਇਹਨੂੰ ਮਾਰਕ ਕਰਕੇ ਅੱਗੇ ਚਲੇ ਗਏ, ਤੁਹਾਡਾ ਮਾਈਂਡ ਕੀ ਹੈ, ਬੈਕਗ੍ਰਾਉਂਡ ਦੇ ਵਿੱਚ ਇਹਦੇ ਬਾਰੇ ਸੋਚੇਗਾ। ਤੁਸੀਂ ਦੂਸਰੀ ਵਾਰ ਆਓ, ਮੇਬੀ ਤੁਹਾਨੂੰ ਡਾਇਰੈਕਟ ਉੱਤਰ ਪਤਾ ਚੱਲ ਜਾਏਗਾ, ਉੱਤਰ B ਹੈ। ਇਦਾਂ ਵੀ ਹੋ ਜਾਂਦਾ ਹੈ। ਉਹਦੇ ਉੱਪਰ ਸਟਕ ਨਹੀਂ ਹੋਣਾ, ਉਹਦੇ ਉੱਪਰ ਬੈਠ ਨਹੀਂ ਜਾਣਾ 10 ਮਿੰਟ 23rd question ਨੂੰ ਲੈ ਕੇ ਬੈਠ ਗਏ, ਨਹੀਂ ਮੈਂ ਉੱਤਰ ਦਊਂਗਾ, ਮੈਂ ਜਿੱਦੀ ਹੂੰ, ਆਨਸਰ ਦੇ ਕੇ ਹੀ ਮਾਨੂੰਗਾ। ਇਦਾਂ ਦੇ ਕੰਮ ਨਹੀਂ ਕਰਨੇ, ਸਮੇਂ ਨਹੀਂ ਵੇਸਟ ਕਰਨਾ, ਰੁਕਣਾ ਨਹੀਂ ਹੈ, ਅੜਨਾ ਨਹੀਂ ਹੈ ਕਿਤੇ, ਠੀਕ ਹੈ, ਬਸ ਚਲਦੇ ਜਾਣਾ ਹੈ। ਸਮੇਂ ਬਹੁਤ ਲਿਮਿਟਿਡ ਹੁੰਦਾ ਹੈ, ਕਿਉਂਕਿ ਉਹ 2 ਘੰਟੇ ਬਸ ਕਹਿਣ ਦੇ ਹੁੰਦੇ ਆ, ਉਹ 'ਚ ਕਾਫੀ ਸਾਰਾ ਸਮੇਂ ਤੁਸੀਂ OMR fill ਕਰਨੀ ਹੈ, ਉਹਦੇ ਵਿੱਚ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਡੀ ਜੋ ਹੈ ਬਾਇਓਮੈਟ੍ਰਿਕ ਵਾਲਾ ਆਏਗਾ, ਬਾਇਓਮੈਟ੍ਰਿਕ ਵਾਲਾ ਵੀ ਸਮੇਂ ਲੈ ਜਾਏਗਾ। ਤਾਂ ਇਹ ਸਭ ਸਮੇਂ ਕੰਜ਼ਿਊਮ ਕਰਕੇ ਕੁੱਲ ਮਿਲਾ ਕੇ 90 ਮਿੰਟਸ ਹੀ ਹੁੰਦੇ ਆ ਤੁਹਾਡੇ ਕੋਲ ਪ੍ਰੋਪਰ ਸੋਲਵ ਕਰਨ ਵਾਸਤੇ। ਸੋ ਆਪਣੇ ਇੱਕ ਇੱਕ ਮਿੰਟ ਨੂੰ ਪ੍ਰੋਪਰ ਯੂਟਿਲਾਈਜੇਸ਼ਨ ਕਰਨੀ ਹੈ, ਫਾਲਤੂ ਦਾ ਆਪਣਾ ਸਮੇਂ ਇੱਕ ਕੁਐਸਚਨ ਨੂੰ ਲੈ ਕੇ ਬੈਠਣਾ ਨਹੀਂ ਹੈ, ਠੀਕ ਹੈ। ਤੁਸੀਂ ਸੁਣਿਆ ਹੋਊਗਾ, ਬੜੇ ਸਾਰੇ ਬੱਚੇ ਕਹਿੰਦੇ, ਸਰ ਆਂਦਾ ਸਭ ਕੁਝ ਹੀ, ਪਰ ਸਮੇਂ ਨਹੀਂ ਬਚਿਆ। ਇਸੇ ਕਰਕੇ ਨਹੀਂ ਬਚਦਾ। ਤਾਂ ਇਹ ਸਟ੍ਰੈਟਜੀ ਫੋਲੋ ਕਰੋ, ਠੀਕ ਹੈ। ਅਗਰ ਕੋਈ ਕੁਐਸਚਨ ਲੱਗੇ ਕਿ ਸਮੇਂ ਖਾ ਜਾਏਗਾ, ਇਹ ਬਣਿਆ ਹੀ ਸਮੇਂ ਖਾਣ ਵਾਸਤੇ। ਕੁਝ ਕੁਐਸਚਨ ਐਗਜ਼ਾਮੀਨਰ ਨੇ ਬਣਾਏ ਇਸੇ ਕਰਕੇ ਕਿ ਬੱਚੇ ਦਾ ਸਮੇਂ ਵੇਸਟ ਹੋਏ, ਕਟ ਆਫ ਥੋੜੀ ਘੱਟ ਜਾਏ। ਤੁਸੀਂ ਦੇਖ ਲਿਆ ਕਿ ਇਹ ਕੁਐਸਚਨ ਮੇਰਾ 10 ਮਿੰਟ ਖਾ ਜਾਏਗਾ ਅਗਰ ਮੇਰੀ ਕੈਲਕੂਲੇਸ਼ਨ ਕੀਤੀ ਹੈ, ਇਹਨੂੰ ਛੱਡ ਦਿਓ। ਜੋ ਚੀਜ਼ ਮੰਨ ਲਓ ਕਿ ਇੱਕ ਸਵਾਲ ਹੈ, ਸਵਾਲ ਨੰਬਰ 1, ਇਹ ਤੁਸੀਂ 10 ਮਿੰਟ ਲਗਾ ਕੇ ਸੋਲਵ ਕੀਤਾ, ਬੜਾ ਹੀ ਡਿਫਿਕਲਟ ਸਵਾਲ ਸੀ, ਠੀਕ ਹੈ। ਦੂਸਰਾ ਸਵਾਲ ਤੁਸੀਂ 30 ਸੈਕਿੰਡ ਦੇ ਵਿੱਚ ਸੋਲਵ ਕਰਤਾ, ਬੜਾ ਈਜ਼ੀ ਸਵਾਲ ਸੀ। ਮਾਰਕਸ ਤੇ ਤੁਹਾਡਾ ਇਹਨੇ ਵੀ ਇੱਕ ਹੀ ਦੇਣਾ ਹੈ, ਇਹਨੇ ਵੀ ਇੱਕ ਦੇਣਾ। ਤੁਹਾਨੂੰ ਇਹ ਵਾਲਾ ਸੋਲਵ ਕਰਕੇ ਕੋਈ ਪਰਮਵੀਰ ਚੱਕਰ ਤੇ ਮਿਲਣਾ ਨਹੀਂ ਹੈ। ਤਾਂ ਡਿਫਿਕਲਟ ਸਵਾਲ ਨੇ, ਟਾਈਮ ਕੰਜ਼ਿਊਮਿੰਗ ਸਵਾਲ ਨੇ, ਉਹਨਾਂ ਨੂੰ ਸਕਿਪ ਕਰ ਦਿਓ, ਬਾਅਦ ਵਿੱਚ ਦੇਖ ਲਿਓ। ਪਹਿਲਾਂ ਐਸੇ ਸਵਾਲ ਤੇ ਕਰ ਲਓ ਜਿਹੜੇ ਬਿਲਕੁਲ ਸੈਕਿੰਡ ਦੇ ਵਿੱਚ ਹੋ ਜਾਣੇ ਆ। ਕਾਮਨ ਸੈਂਸ ਹੈ, ਪਰ ਇਹ common sense is not so common. ਕਹਿੰਦੇ ਨਾ, common sense is not so common, ਉਹੀ ਗੱਲ ਹੈ। ਇਹ ਗੱਲਾਂ ਪਤਾ ਸਭ ਨੂੰ ਹੈ, ਕਰਦਾ ਕੋਈ ਨਹੀਂ ਹੈ। ਬਾਕੀ ਐਗਜ਼ਾਮ ਵਿੱਚ ਬਹੁਤ ਸਾਵਧਾਨ ਹੋਣਾ ਹੁੰਦਾ ਹੈ, ਕਰੈਕਟ ਇਨਕਰੈਕਟ ਦੇਖਣਾ ਹੁੰਦਾ ਹੈ। ਮੈਥ ਦੇ ਸਵਾਲ ਦੇ ਵਿੱਚ ਕੀ ਹੁੰਦਾ, ਪੁੱਛਿਆ ਕੁਝ ਹੋਰ ਹੁੰਦਾ ਹੈ, ਤੁਸੀਂ ਜਵਾਬ ਕੁਝ ਹੋਰ ਚੀਜ਼ ਦਾ ਦੇ ਦਿੰਦੇ ਹੋ। ਉਹਨੇ ਏ ਐਲੀਮੈਂਟ ਦਾ ਸਵਾਲ ਪੁੱਛਿਆ ਹੁੰਦਾ, ਤੁਸੀਂ ਬੀ ਐਲੀਮੈਂਟ ਦਾ ਜਵਾਬ ਦੇ ਦਿੰਦੇ ਹੋ। ਆਪਸ਼ਨ 'ਚ ਹੋਊਗਾ, ਤੁਸੀਂ ਗਲਤੀ ਨਾ ਕਰਤਾ। ਤਾਂ ਧਿਆਨ ਰੱਖਣਾ ਹੈ। ਧਿਆਨ ਉਦੋਂ ਹੀ ਰੱਖ ਪਾਓਗੇ ਜਦੋਂ ਤੁਸੀਂ ਪ੍ਰੋਪਰ ਅਲਰਟ ਹੋ। ਤਾਂ ਉਹ ਅਲਰਟ ਹੋਣ ਵਾਸਤੇ ਜੋ ਟ੍ਰਿਕਸ ਆ, ਪਹਿਲਾਂ ਦੱਸਤੀਆਂ। ਆਪਣੀ ਕੈਲਕੂਲੇਸ਼ਨ ਨੂੰ ਕ੍ਰਾਸ ਚੈੱਕ ਕਰ ਲਿਓ। ਕਈ ਵਾਰੀ ਕੈਲਕੂਲੇਸ਼ਨ ਮਿਸਟੇਕ ਕਾਰਨ ਕੀ ਹੈ, ਆਨਸਰ ਗਲਤ ਹੋ ਜਾਂਦਾ ਹੈ, ਸਿੰਪਲ ਗੱਲ ਹੈ। OMR sheet ਨੂੰ ਆਖਰੀ ਸਮੇਂ ਵਾਸਤੇ ਨਾ ਰੱਖਿਓ। ਕਈ ਵਾਰ ਕੀ ਹੁੰਦਾ, ਬੱਚਾ ਸਾਰਾ ਕੁਐਸਚਨ ਪੇਪਰ ਵਧੀਆ ਸੋਲਵ ਕਰ ਲੈਂਦਾ ਹੈ ਤੇ ਜਦੋਂ OMR fill ਕਰਨ ਦਾ ਸਮੇਂ ਆਉਂਦਾ, ਟਾਈਮ ਅਪ। ਜੋ ਚੀਜ਼ ਤੁਸੀਂ OMR 'ਚ ਲਿਖੋਗੇ, ਉਹੀ ਤੁਹਾਡੀ ਨੌਕਰੀ ਸੈੱਟ ਕਰੇਗਾ, ਠੀਕ ਹੈ, ਚਾਹੇ ਜਿੰਨਾ ਮਰਜ਼ੀ ਕੁਐਸਚਨ ਪੇਪਰ ਸੋਲਵ ਕਰ ਲਓ। ਸੋ OMR sheet ਦਾ ਧਿਆਨ ਰੱਖਣਾ, ਉਹਨੂੰ ਲਾਸਟ ਮਿੰਟ ਵਾਸਤੇ ਨਾ ਰੱਖਣਾ। ਜਾਂ ਤਾਂ ਤੁਸੀਂ ਇੱਕ ਇੱਕ ਪੇਜ, ਮੰਨ ਲਓ ਇੱਕ ਕੁਐਸਚਨ ਪੇਪਰ ਹੈ, ਉਹਦਾ ਇੱਕ ਪੇਜ ਸੋਲਵ ਕੀਤਾ, then OMR fill ਕਰ ਦਿਓ। ਜਾਂ ਕੁਝ ਲੋਕ ਐਸੇ ਕਰਦੇ ਆ, ਹਰ 10 ਕੁਐਸਚਨ ਤੋਂ ਬਾਅਦ OMR fill ਕਰਦੇ ਆ। ਕੁਝ ਕੁਝ ਬੱਚੇ ਐਸੇ ਹੁੰਦੇ ਜੋ 20 ਕੁਐਸਚਨ ਤੋਂ ਬਾਅਦ ਕਰਦੇ ਆ। ਆਪਣੀ ਆਪਣੀ ਸਟ੍ਰੈਟਜੀ ਹੈ, ਜੋ ਤੁਹਾਨੂੰ ਠੀਕ ਲੱਗੇ। ਅਗਰ ਤੁਸੀਂ ਇੱਕ ਕੁਐਸਚਨ ਤੋਂ ਬਾਅਦ OMR fill ਕਰਦੇ ਹੋ, ਉਹ ਟਾਈਮ ਕੰਜ਼ਿਊਮਿੰਗ ਹੋ ਜਾਏਗਾ, ਠੀਕ ਹੈ, ਉਹ ਵੀ ਸਹੀ ਸਟ੍ਰੈਟਜੀ ਨਹੀਂ ਹੈ। ਅਗਰ ਤੁਸੀਂ ਬਿਲਕੁਲ ਲਾਸਟ ਤੇ ਫਿਲ ਕਰਦੇ ਹੋ, ਉਹ ਵੀ ਗਲਤੀ ਹੈ, ਕਿਉਂਕਿ ਐਂਜ਼ਾਈਟੀ ਆਏਗੀ, ਕੁਝ ਫਿਲ ਹੀ ਨਹੀਂ ਕੀਤਾ, ਮਾਰਕਸ ਕਿੱਥੋਂ ਮਿਲਣਗੇ? ਤਾਂ ਤੁਸੀਂ 10-10 ਕੁਐਸਚਨ ਤੋਂ ਬਾਅਦ ਕਰੋ ਤਾਂ ਮੇਰੀ ਸਮਝ ਬਿਹਤਰ ਹੈ। 10 ਕੁਐਸਚਨ ਕੀਤੇ, OMR fill ਕਰਤਾ, ਸੋ that stress ਨਾ ਰਹੇ ਆਖਰ ਤੱਕ ਕਿ OMR fill ਹੀ ਨਹੀਂ ਕੀਤੀ। ਉਸ ਤੋਂ ਬਾਅਦ OMR fill ਕਰਨ ਦੇ ਵਿੱਚ ਇੱਕ ਗਲਤੀ ਅਮੂਮਨ ਤੌਰ ਤੇ ਦੇਖੀ ਗਈ ਹੈ। ਮੰਨ ਲਓ ਕਿ ਤੁਸੀਂ ਕੁਐਸਚਨ ਪੇਪਰ 'ਚ ਲਿਖਿਆ ਕਿ ਇਹਦਾ ਉੱਤਰ A ਹੈ, ਜਦੋਂ ਤੁਸੀਂ OMR 'ਚ ਫਿਲ ਕਰਨਗੇ, ਇਹਦਾ ਉੱਤਰ B ਲਗਾਏ, ਠੀਕ ਹੈ। ਤਾਂ ਇਹਦੇ ਨਾਲ ਕੀ ਹੋਇਆ? ਤੁਹਾਨੂੰ ਆਂਦਾ ਸੀ ਸਵਾਲ, ਫਿਰ ਵੀ ਤੁਹਾਡਾ ਇੱਕ ਮਾਰਕਸ ਚਲਾ ਗਿਆ, ਨਾਲ 0.25 ਦੀ ਨੈਗੇਟਿਵ ਮਾਰਕਿੰਗ ਲੈ ਆਏ, ਸਵਾ ਮਾਰਕਸ ਗਵਾ ਲਿਆ ਬੇਵਕੂਫੀ 'ਚ, OMR ਗਲਤ ਫਿਲ ਕਰਤਾ। ਤਾਂ ਇਸ ਦਾ ਸੋਲੂਸ਼ਨ ਇੱਕ ਤਾਂ ਇਹ ਹੁੰਦਾ ਹੈ ਕਿ ਜੋ ਮੈਂ ਖੁਦ ਫੋਲੋ ਕੀਤਾ ਐਗਜ਼ਾਮ ਦੇ ਵਿੱਚ, ਕਦੇ ਵੀ OMR ਗਲਤ ਨਹੀਂ ਫਿਲ ਹੁੰਦੀ। ਮੰਨ ਲਓ ਮੈਨੂੰ ਪਤਾ ਹੈ ਇੱਕ ਦਾ ਉੱਤਰ B ਹੈ, ਆਪਣੇ ਮਨ ਦੇ ਵਿੱਚ ਬੋਲਣਾ ਹੈ, ਇੱਕ ਦਾ ਉੱਤਰ B ਹੈ। ਦੋ ਦਾ ਉੱਤਰ ਜਦੋਂ ਫਿਲ ਕਰਨਾ ਹੈ, ਦੋ ਦਾ ਉੱਤਰ C ਹੈ। ਜਦੋਂ ਤੁਸੀਂ OMR fill ਕੀਤੀ, ਤਿੰਨ ਦਾ ਉੱਤਰ D ਹੈ, ਚਾਰ ਦਾ ਉੱਤਰ A ਹੈ। ਜਦੋਂ ਤੁਸੀਂ ਮਨ ਦੇ ਅੰਦਰ ਐਸੇ ਮਨ 'ਚ ਬੋਲਣਾ ਹੈ, ਜ਼ੋਰ ਜ਼ੋਰ ਦੀ ਨਾ ਬੋਲਣ ਲੱਗ ਪਓ, ਸਭ ਨੂੰ ਉੱਤਰ ਦੇ ਦਿਓ, ਸਭ ਨੂੰ ਨਹੀਂ ਦੱਸਣਾ, ਆਪਣੇ ਮਨ 'ਚ ਬੋਲਣਾ ਹੈ, ਪਹਿਲੇ ਦਾ ਉੱਤਰ A ਹੈ, A ਲਗਾ ਲਿਆ। ਜਦੋਂ OMR fill ਕਰੋਗੇ, ਮਾਈਂਡ ਦੇ ਵਿੱਚ ਰਿਪੀਟ ਕਰਨਾ, ਸੋ that cross check ਹੋ ਜਾਏਗਾ, ਗਲਤ ਨਹੀਂ ਹੋਏਗਾ। ਇਹ ਸਟ੍ਰੈਟਜੀ ਕਿਸੇ ਬੜੇ ਤਜਰਬੇਕਾਰ ਪਰਸਨ ਨੇ ਦੱਸੀ ਮੈਨੂੰ, ਬਿਲਕੁਲ ਕੰਮ ਕਰਦੀ ਹੈ।
ਉਸ ਤੋਂ ਬਾਅਦ ਐਗਜ਼ਾਮ ਦੇ ਵਿੱਚ ਬਿਲਕੁਲ ਤੁਸੀਂ ਭਾਵਨਾਵਾਂ ਰਹਿਤ ਹੋ ਜਾਣਾ ਹੈ। ਭਾਵਨਾਵਾਂ 'ਚ ਬਹਿ ਨਾ ਜਾਇਓ ਐਗਜ਼ਾਮ 'ਚ ਜਾ ਕੇ, ਕਿ ਮੰਨ ਲਓ ਕਿ ਅਗਰ ਤੁਹਾਨੂੰ ਲੱਗਾ ਕਿ ਐਗਜ਼ਾਮ ਬਹੁਤ ਹੀ ਤੁਹਾਡੇ ਵਾਸਤੇ ਈਜ਼ੀ ਹੈ, ਮੱਖਣ ਸਵਾਲ ਹੋ ਰਹੇ ਹੈ, ਮਜ਼ਾ ਆ ਗਿਆ, ਹਜੇ ਤੁਸੀਂ 50 ਕੁਐਸਚਨ ਸੋਲਵ ਕੀਤੇ ਹੈ, ਤੁਹਾਨੂੰ ਲੱਗਾ ਯਾਰ ਅੱਜ ਤੇ ਨੌਕਰੀ ਪੱਕੀ ਕਰ ਲਈ, ਤੇ ਤੁਹਾਨੂੰ ਇੰਨਾ ਈਜ਼ੀ ਲੱਗਾ ਕਿ ਤੁਸੀਂ ਜ਼ਿਆਦਾ ਖੁਸ਼ ਹੋ ਗਏ, ਤੇ ਤੁਸੀਂ ਪਾਰਟੀ ਕਰਨ ਬਾਰੇ ਸੋਚ ਰਹੇ ਹੋ। ਹੁੰਦੇ ਇਦਾਂ ਦੇ ਲੋਕ। ਤਾਂ ਇੰਨਾ ਜ਼ਿਆਦਾ ਖੁਸ਼ ਵੀ ਨਹੀਂ ਹੋ ਜਾਣਾ ਕਿ ਈਜ਼ੀ ਲੱਗ ਰਿਹਾ ਹੈ, ਭਾਵਨਾ 'ਚ ਨਹੀਂ ਬਹਿਣਾ, ਠੀਕ ਹੈ? ਅਗਰ ਈਜ਼ੀ ਲੱਗ ਰਿਹਾ, ਚੁੱਪਚਾਪ ਸੋਲਵ ਕਰੋ, ਸਾਰੇ 100 ਕੁਐਸਚਨ ਸੋਲਵ ਕਰੋ, ਬਾਅਦ 'ਚ ਦੇਖਾਂਗੇ, ਠੀਕ ਹੈ? ਅਗਰ ਦੇਖਿਆ ਕਿ ਇਸ ਪੇਪਰ ਬੜਾ ਡਿਫਿਕਲਟ ਹੈ ਯਾਰ, ਮੈਂ ਇੰਨਾ ਜ਼ਿਆਦਾ ਪੜ੍ਹਿਆ, ਸਾਰੇ ਕੋਰਸਿਸ ਲਗਾ ਲਏ, ਸਾਰੀ ਬੁੱਕਸ ਪੜ੍ਹ ਲਈਆਂ, ਫਿਰ ਵੀ ਬਾਹਰ ਤੋਂ ਆ ਗਿਆ, ਤਾਂ ਤੁਸੀਂ ਦੁਖੀ ਨਹੀਂ ਹੋ ਜਾਣਾ, ਦੁਖੀ ਨਹੀਂ ਹੋਣਾ, ਕੁਝ ਨਹੀਂ ਕਰਨਾ, ਚੁੱਪਚਾਪ। ਮੰਨ ਲਓ ਤੁਸੀਂ ਪੰਜ ਸਵਾਲ ਸੋਲਵ ਕੀਤੇ, ਪੰਜੇ ਤੁਹਾਨੂੰ ਨਹੀਂ ਆਈਡੀਆ ਹੈ, ਐਸਾ ਰੱਬ ਨਾ ਕਰੇ, ਲੇਕਿਨ ਕਈ ਵਾਰ ਹੋ ਜਾਂਦਾ ਐਗਜ਼ਾਮ 'ਚ, ਠੀਕ ਹੈ? ਉਹ ਪੰਜ ਕੁਐਸਚਨ ਡਿਫਿਕਲਟ ਸੀ, ਤੁਸੀਂ ਸਟ੍ਰੈਸ ਨਹੀਂ ਲੈਣਾ ਉਹ ਪੰਜ ਕੁਐਸਚਨ ਦਾ, ਕੋਈ ਨਹੀਂ, ਉਹਨੂੰ ਮੈਂ ਜ਼ੈਡ ਮਾਰਕ ਕਰਤਾ ਹੈ, ਛੇਠੇ ਕੁਐਸਚਨ ਨੂੰ ਦੇਖੋ, ਠੀਕ ਹੈ? ਤੁਹਾਡਾ ਫੋਕਸ ਇੱਕੋ ਚੀਜ਼ ਤੇ ਹੈ ਕਿ ਕਿੰਨੇ ਮੈਕਸਿਮਮ ਮਾਰਕਸ ਮੈਂ ਸਕੋਰ ਕਰ ਪਾਵਾਂ। ਕੱਟ ਆਫ ਬਾਰੇ, ਕੰਪੀਟੀਸ਼ਨ ਬਾਰੇ, ਐਗਜ਼ਾਮ ਕਲੀਅਰ ਹੋਊਗਾ, ਨਹੀਂ ਹੋਊਗਾ, ਅਗਰ ਮੇਰੇ ਯਾਰ ਸਵਾਲ ਨਾ ਸੋਲਵ ਹੋਇਆ ਕੀ ਹੋਊਗਾ, ਸਟ੍ਰੈਸ ਨਹੀਂ ਲੈਣਾ। ਚੁੱਪਚਾਪ ਬਿਲਕੁਲ ਇੱਕਦਮ ਕੋਲਡ ਬਲੱਡਡ ਜੇ ਹੋ ਜਾਓ। ਜਿਵੇਂ ਇੱਕ ਜੋ ਹੁੰਦਾ ਨਾ ਇਨਵੈਸਟੀਗੇਟਰ ਹੁੰਦਾ ਹੈ, ਉਹਦਾ ਕੰਮ ਬਸ ਉਹ ਜੋ ਹੈ ਪ੍ਰੋਬਲਮ ਨੂੰ ਸੋਲਵ ਕਰਨ ਵਿੱਚ ਹੁੰਦਾ ਹੈ, ਉਹ ਇਮੋਸ਼ਨ ਵਿੱਚ ਬਹਿੰਦਾ ਨਹੀਂ ਹੈ। ਤੁਸੀਂ ਵੀ ਆਪਣੇ ਇਮੋਸ਼ਨ ਨੂੰ ਸਾਈਡ ਤੇ ਰੱਖ ਦੇਣਾ, ਚੁੱਪਚਾਪ ਕੰਮ ਕਰੋ, ਠੀਕ ਹੈ? ਕੁਝ ਨਹੀਂ ਸੋਚਣਾ, ਜ਼ਿਆਦਾ ਸੋਚਣਾ ਨਹੀਂ, ਬਸ ਇਹ ਸੋਚਣਾ ਕਿ ਜਿਹੜਾ ਕੁਐਸਚਨ ਮੇਰੇ ਸਾਹਮਣੇ ਹੈ, ਇਹਦਾ ਸਹੀ ਉੱਤਰ ਫਾਈਂਡ ਕਰਨਾ ਹੈ ਘੱਟ ਤੋਂ ਘੱਟ ਸਮੇਂ ਵਿੱਚ, ਠੀਕ ਹੈ? ਐਗਜ਼ਾਮ ਦਰਮਿਆਨ ਥੋੜੇ ਆਬਜ਼ਰਵੈਂਟ ਬਣਨਾ ਹੈ। ਆਬਜ਼ਰਵੈਂਟ ਯਾਨੀ ਕਿ ਚੀਜ਼ਾਂ ਨੂੰ ਦੇਖ ਪਾਣਾ। ਕਈ ਵਾਰ ਕੀ ਹੁੰਦਾ, ਆਪਸ਼ਨਸ ਦੇ ਵਿੱਚ ਐਲੀਮੀਨੇਸ਼ਨ ਹੋ ਜਾਂਦੀ। ਸਵਾਲ ਬੜਾ ਡਿਫਿਕਲਟ ਹੈ, ਸਵਾਲ ਡਿਫਿਕਲਟ ਹੈ, ਆਪਸ਼ਨ ਈਜ਼ੀ ਹੈ, ਤੁਹਾਨੂੰ ਪਤਾ ਹੈ, ਤੁਹਾਨੂੰ ਸਹੀ ਉੱਤਰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਕਿ A, B, C, D ਵਿੱਚੋਂ ਸਹੀ ਉੱਤਰ ਕੀ ਹੈ, ਪਰ ਤੁਹਾਨੂੰ ਪੱਕਾ ਪਤਾ ਹੈ ਇਹਦਾ ਉੱਤਰ B, C ਤੇ D ਨਹੀਂ ਹੋ ਸਕਦਾ, ਇਹਦਾ ਉੱਤਰ A ਹੋ ਗਿਆ। ਸਮਝ ਰਹੇ ਹੋ? ਕਈ ਵਾਰ ਕੀ ਹੁੰਦਾ ਹੈ ਕਿ ਮੈਥ ਦਾ ਸਵਾਲ ਹੈ, ਤੁਹਾਨੂੰ ਫਾਰਮੂਲਾ ਭੁੱਲ ਗਿਆ, ਲੇਕਿਨ ਤੁਹਾਨੂੰ ਪੱਕਾ ਪਤਾ ਹੈ ਕਿ ਜੋ ਉੱਤਰ ਆਏਗਾ ਉਹ 3 ਦਾ ਮਲਟੀਪਲ ਹੋਊਗਾ। ਹੁੰਦਾ ਇਦਾਂ ਕਈ ਵਾਰ, ਪੱਕਾ ਪਤਾ ਕਿ 3 ਦਾ ਮਲਟੀਪਲ ਹੋਏਗਾ, ਤਾਂ ਤੁਸੀਂ ਆਪਸ਼ਨ ਚੈੱਕ ਕਰ ਲਓ ਕਿਹੜੀ ਆਪਸ਼ਨ ਹੈ ਜਿਹਦੀ 3 ਦੀ ਮਲਟੀਪਲ ਹੈ। ਸਾਰੀ ਡਿਜਿਟਸ ਨੂੰ ਐਡ ਕਰੋ, ਜੇ 3 ਨਾਲ ਡਿਵਾਈਡ ਹੋ ਗਈ, 3 ਦਾ ਮਲਟੀਪਲ ਹੈ। ਕਈ ਵਾਰੀ ਮੰਨ ਲਓ ਕਿ ਆਪਸ਼ਨ ਦੇ ਵਿੱਚ ਪਾਈ ਇਨਵੋਲਵ ਹੋ ਗਈ, ਮਤਲਬ ਉਹ 11 ਦਾ ਮਲਟੀਪਲ ਹੈ, ਤਾਂ ਆਪਸ਼ਨ ਵੀ 11 ਦੀ ਮਲਟੀਪਲ ਹੋਏਗੀ, ਤਾਂ 11 ਦਾ ਮਲਟੀਪਲ ਚੈੱਕ ਕਰਨਾ ਤੇ ਆਂਦਾ ਸਾਨੂੰ, ਠੀਕ ਹੈ? ਤਾਂ ਅਗਰ ਤੁਸੀਂ ਬਹੁਤ ਫੋਕਸਡ ਹੋ, ਇਹ ਕਦੋਂ ਹੋਊਗਾ? ਜਦੋਂ ਤੁਸੀਂ ਰਿਲੈਕਸ ਹੋ। ਇਸੇ ਕਰਕੇ ਰਿਲੈਕਸ ਹੋਣ ਤੇ ਮੈਂ ਬਹੁਤ ਜ਼ਿਆਦਾ ਫੋਕਸ ਕੀਤਾ। ਅਗਰ ਤੁਸੀਂ ਬਹੁਤ ਜ਼ਿਆਦਾ ਸਟ੍ਰੈਸ ਲੈ ਲਿਆ, ਚਿੰਤਾ ਲੈ ਲਈ, ਰਾਤ ਸੁੱਤੇ ਨਹੀਂ, ਸਾਰਾ ਦਿਨ ਪੜ੍ਹਦੇ ਰਹੇ, ਤਾਂ ਇਹ ਸਭ ਨਹੀਂ ਕਰ ਪਾਓਗੇ। ਤੁਹਾਨੂੰ ਦਿਖੇਗੀ ਨਹੀਂ ਆਪਸ਼ਨ। ਤੁਹਾਨੂੰ ਜੋ ਉਹਦੇ ਅੰਦਰ ਕਲੂਜ਼ ਦੇ ਰੱਖਿਆ ਐਗਜ਼ਾਮੀਨਰ ਨੇ ਸਮਝਦਾਰ ਬੱਚਿਆਂ ਵਾਸਤੇ, ਉਹ ਉਦੋਂ ਹੀ ਦੇਖ ਪਾਓਗੇ ਜਦੋਂ ਤੁਸੀਂ ਬਿਲਕੁਲ ਰਿਲੈਕਸਡ ਹੋ, ਫੋਕਸਡ ਹੋ। ਤਾਂ ਉਹ ਸਾਰੀ ਟ੍ਰਿਕਸ ਇਸੇ ਕਾਰਨ ਦੱਸ ਰਿਹਾ ਸੀ ਕਿ ਤੁਸੀਂ ਐਗਜ਼ਾਮ ਦੇ ਵਿੱਚ ਅਲਰਟ ਰਹਿਣਾ ਹੈ।
ਓਕੇ, ਬਾਕੀ ਮੇਰੇ ਤਰਫ ਤੋਂ ਬੈਸਟ ਆਫ ਲੱਕ। ਜਿੰਨਾ ਵੀ ਸਟੂਡੈਂਟ ਨੇ ਬਹੁਤ ਮਿਹਨਤ ਕੀਤੀ ਹੈ, ਮੇਰੀ ਪਰਸਨਲੀ ਦੁਆ ਹੈ ਤੁਹਾਡਾ ਐਗਜ਼ਾਮ ਕਲੀਅਰ ਹੋ ਜੇ, ਤੁਹਾਨੂੰ ਇੱਜ਼ਤ ਦੀ ਨੌਕਰੀ ਮਿਲ ਜੇ, ਠੀਕ ਹੈ, ਜੋ Job ਚਾਹੁੰਦੇ ਹੋ ਤੁਹਾਨੂੰ ਮਿਲ ਜੇ, ਠੀਕ। ਐਂਡ ਐਟ ਲਾਸਟ ਮੈਂ ਉਹਨਾਂ ਸਟੂਡੈਂਟ ਦੀ ਗੱਲ ਕਰਨਾ ਚਾਹੂੰਗਾ ਜੋ ਰਾਈਟ now regret ਵਿੱਚ ਨੇ, ਜਿਨ੍ਹਾਂ ਨੂੰ ਇਸ ਸਮੇਂ ਪਛਤਾਵਾ ਹੋ ਰਿਹਾ ਹੈ, ਕਿਉਂਕਿ ਜਦੋਂ ਉਹਨਾਂ ਦਾ ਪੜਨ ਦਾ ਸਮੇਂ ਸੀ, ਉਹਨਾਂ ਨੇ ਦੇਖ ਲਈ ਵੈਬ ਸੀਰੀਜ਼। ਜਦੋਂ ਪੜਨ ਦਾ ਸਮੇਂ ਸੀ, ਉਸ ਸਮੇਂ ਜੋ ਹੈ ਉਹਨਾਂ ਨੇ ਟਾਈਮ ਨੂੰ ਵੇਸਟ ਕਰਤਾ। ਰਿਸੋਰਸਿਸ ਅਵੇਲੇਬਲ ਸੀ, ਪਰਿਵਾਰ ਵਾਲਿਆਂ ਨੇ ਕੋਚਿੰਗ ਲਗਵਾਤਾ, ਬੈਚਿਸ ਲਿਆਤੇ, ਪੜਨ ਦੀ ਬਜਾਏ ਤੁਸੀਂ ਪੜ੍ਹੇ ਨਹੀਂ, ਉਸ ਸਮੇਂ ਟਾਈਮ ਵੇਸਟ ਹੋ ਗਿਆ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਐਸੇ ਸਟੂਡੈਂਟ ਨੂੰ ਮੈਂ ਇਹ ਕਹੂੰਗਾ, ਜ਼ਰੂਰ ਤੁਹਾਡੀ ਅੰਤਰ ਆਤਮਾ ਇਸ ਸਮੇਂ ਤੁਹਾਨੂੰ ਕੋਸ ਰਹੀ ਹੋਊਗੀ, ਤੁਹਾਡੇ ਅੰਦਰ ਗਿਲਟੀ ਦੀ ਫੀਲਿੰਗ ਜ਼ਰੂਰ ਹੋਊਗੀ, ਪਛਤਾਵਾ ਜ਼ਰੂਰ ਹੋਊਗਾ। ਤਾਂ ਇਸ ਪਛਤਾਵੇ ਦੇ ਨਾਲ ਤੁਸੀਂ ਆਪਣਾ ਜੋ ਹੈ ਸੈਲਫ ਇੰਟਰੋਸਪੈਕਸ਼ਨ ਕਰੋ ਕਿ ਅਗਰ ਤੁਹਾਨੂੰ ਕੋਈ ਅਪੋਰਚੁਨਿਟੀ ਮਿਲ ਰਹੀ ਹੈ ਤਾਂ ਉਹਦਾ ਸਹੀ ਇਸਤੇਮਾਲ ਨਹੀਂ ਕਰੋਗੇ ਤਾਂ ਬਹੁਤ ਪਛਤਾਵਾ ਹੋਏਗਾ। ਠੀਕ, ਹੁਣ ਨਾ ਜੋ ਹੋ ਗਿਆ ਸੋ ਹੋ ਗਿਆ। ਅੱਗੇ ਤੁਹਾਨੂੰ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਮਿਲੇਗਾ, ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਮਿਲੇਗਾ, ਪੰਜਾਬ ਪੁਲਿਸ ਦਾ ਐਗਜ਼ਾਮ ਆਏਗਾ, ਪਟਵਾਰੀ ਦਾ ਐਗਜ਼ਾਮ ਆਏਗਾ। ਤੇ ਅਗਲੀ ਵਾਰ ਜਦੋਂ ਐਗਜ਼ਾਮ ਆਏ ਤਾਂ ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਤੁਹਾਨੂੰ ਪਛਤਾਵਾ ਨਾ ਹੋਏ, ਕੌਨਫੀਡੈਂਸ ਫੀਲ ਹੋਏ, ਉਹਦੇ ਵਾਸਤੇ ਅੱਜ ਤੋਂ ਮਿਹਨਤ ਸਟਾਰਟ ਕਰ ਦਿਓ, ਠੀਕ ਹੈ। ਉਹਨਾਂ ਸਟੂਡੈਂਟ ਵਾਸਤੇ ਇਹੋ ਕਹੂੰਗਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਹੈਟਸ ਆਫ ਟੂ you, ਤੁਹਾਡਾ ਦਿਨ ਆਏਗਾ, ਪੱਕਾ ਆਏਗਾ। ਜਿਨ੍ਹਾਂ ਸਟੂਡੈਂਟ ਨੇ ਮਿਹਨਤ ਕੀਤੀ ਹੈ, ਜਸਟ ਰਿਲੈਕਸ, ਪੱਕਾ ਤੁਹਾਡਾ ਸਿਲੈਕਸ਼ਨ ਹੋ ਜਾਏਗਾ, ਠੀਕ ਹੈ। Thank you.